ਵੀਰੇ, ਮੈਂ 13 ਸਾਲਾਂ ਦੀ ਵਿਆਹਤੀ ਸੀਗੀ। ਬਚਪਨ ਚੋਂ ਅਸੀਂ ਛੇ ਭੈਣਾਂ ਸੀਗੀਆਂ, ਕਿਉਂਕਿ ਵੀ ਮੇਰਾ ਬਾਪ ਮੁੱਕ ਗਿਆ ਸੀਗਾ। ਅਸੀਂ ਇੱਥੇ ਤੀਕਰ ਵੀ ਕੰਮ ਕਰਿਆ ਗਾ। ਜਦੋਂ ਪਿਓ ਮੁੱਕ ਗਿਆ ਕੈਂਸਰ ਦੀ ਬਿਮਾਰੀ ਨਾਲ, ਵੀ ਸਾਨੂੰ ਮਾਮੇ ਨਾਨਿਆਂ ਨੇ ਕਿਸੇ ਨੇ ਗੋਡੇ ਨਾ ਲਾਇਆ। ਵੀ ਚਲੋ ਲੋਕਾਂ ਦੇ ਸਹਾਰੇ ਤੇ ਦਿਨ ਕੱਟ ਕੇ ਮੇਰੀ ਮਾਂ ਨੇ ਗੋਹੇ ਕੂੜੇ ਸਿੱਟ ਕੇ ਜਾਣੀ ਅਸੀਂ ਉਡਾਰੀ ਲਾ ਲਈ। ਉਸ ਟਾਈਮ ਤੇ ਅਸੀਂ ਚਲੋ ਅਸੀਂ ਹੋ ਗਈਆਂ ਵੀ ਜਾਣੀ ਆਪਦਾ ਆਪ ਕਰਨ ਲੱਗ ਗਈਆਂ ਸਾਰਾ ਕੁਛ। ਵੀ ਉਦੋਂ ਬਾਅਦ ਮੇਰੀ ਮਾਂ ਨੇ ਸਾਨੂੰ ਵਿਆਹ ਤਾ। ਜਾਣੀ ਜਦੋਂ ਮੈਨੂੰ ਵਿਆਹਿਆ ਵੀ ਉਹ ਵੀ ਮੇਰੇ ਨਾਲ ਕਿਸੇ ਨੇ ਧੋਖਾ ਕਰਾਇਆ। ਮੈਂ 13 ਸਾਲ ਦੀ ਸੀ, ਉਹ ਬੰਦਾ ਦੁੰਨੇ ਦੇ ਕੋਟ ਵਿਆਹਿਆ ਵਾ ਸੀ। ਉਹਨੂੰ ਕਹਿੰਦੇ ਕਿ ਵੀ ਇਹ ਤਾਂ ਕਿ ਕਮਲੀ ਆ, ਇਹ ਤਾਂ ਐਂ ਆ। ਫਿਰ ਜਾਣੀ ਕਿ ਉੱਥੋਂ ਚੱਲ ਵੀ ਮੇਰਾ ਰਿਸ਼ਤੇ ਦਾ ਮੈਨੂੰ ਕੋਈ ਪਤਾ ਨਹੀਂ ਸੀ ਵੀ ਮੇਰੇ ਨਾਲ ਇਹ ਐਂ ਕਰਨਗੇ। ਮੈਨੂੰ 13 ਸਾਲਾਂ ਦੀ ਨੂੰ ਕੁੱਟ-ਕੁੱਟ ਕੇ ਤੇ ਮੈਨੂੰ ਬੀਹੀ ਚ ਲਿਆਇਆ ਕਰੇ, ਜੂੰਡੇ ਪੱਟ ਦਿਆ ਕਰੇ। ਉਦੋਂ ਬਾਅਦ ਮੈਂ ਤਿੰਨ ਬੱਚਿਆਂ ਦੀ ਮਾਂ ਹੋ ਗਈ। ਇੱਕ ਬੱਚਾ ਮੇਰਾ ਉਹਨਾਂ ਨੇ ਪੇਟ 'ਚ ਹੀ ਮਾਰਤਾ, ਜਾਣੀ ਕਿ ਫੌੜੇ ਨਾਲ ਵੀ ਢਿੱਡ ਕੁੱਟਤਾ, ਕਿਉਂਕਿ ਵੀ ਜਾਣੀ ਕਿ ਵੀ ਉਹ ਸੀਗਾ ਮਜ਼ਹਬ ਨਾਲ ਗਲਤ ਸੀ ਉਹ ਬੰਦਾ ਵੀ। ਮੈਂ ਨਾ ਤਾਂ ਭੇਡਾਂ ਬੱਕਰੀਆਂ ਦਾ ਚੱਕਿਆ ਕਰਾਂ ਮੀਂਗਣਾ, ਨਾ ਮੈਂ ਪਸ਼ੂਆਂ ਦਾ ਸਿੱਟਿਆ ਕਰਾਂ ਕੂੜਾ। ਫਿਰ ਮੇਰੀ ਸੱਸ ਮੈਨੂੰ ਕਹਿ ਦਿਆ ਕਰੇ ਵੀ ਗੁਰਮੀਤ, ਤੂੰ ਰੋਟੀ ਖਾ ਲਾ, ਕਿ ਤੈਨੂੰ ਕੁੱਟੂਗਾ। ਬਸ ਮੇਰੇ ਉਹ ਡਰ ਪੱਲੇ ਪੈ ਗਿਆ। ਮੈਂ ਆਖਿਆ ਵੀ ਇਹ ਮੈਨੂੰ ਮਾਰਨਗੇ। ਕਿਉਂ ਜੇ ਤਾਂ ਮੇਰਾ ਭਾਈ ਗੱਭਰੂ ਹੁੰਦਾ ਜਾਂ ਕੋਈ ਮੇਰੀ ਮਾਂ ਦੇ ਕਿੱਲੇ ਦੇ ਕੱਟੇ ਜ਼ੋਰ ਤੇ ਚਿੰਗੜਦਾ ਹੁੰਦਾ ਗਾ। ਕਹਿੰਦੇ ਹੁੰਦੇ ਜੇ ਮੈਨੂੰ ਮਾਪਿਆਂ ਦਾ ਕੋਈ ਜ਼ੋਰ ਹੁੰਦਾ, ਮੇਰੇ ਬਾਪ ਦਾ ਹੁੰਦਾ, ਤਾਂ ਮੈਂ ਅੱਜ ਇਸ ਤੀਕਰ ਨਾ ਪਹੁੰਚਦੀ। ਪਰ ਜਿਹੜੀ ਮੇਰੇ ਨਾਲ ਬਣ ਰਹੀ ਆ, ਇਹ ਮੇਰੀਆਂ ਭੈਣਾਂ ਨਾਲ ਕਿਸੇ ਨਾਲ ਵੀ ਨਾ ਬਣੇ। ਅੱਜ ਮੈਂ ਇੰਨੀ ਕੁ ਮਜਬੂਰ ਆ, ਬਸ ਮੈਨੂੰ ਐ ਹੋ ਰਿਹਾ ਵੀ ਮੇਰੇ ਪਾ ਤਾਂ ਕੁਛ ਨਹੀਂ, ਵੀ ਮੈਂ ਕੋਈ ਖੂਹ ਖਾਤਾ ਮੈਨੂੰ ਝੱਲਦਾ ਤਾਂ ਮੈਂ ਉੱਥੇ ਵੀ ਛਾਲ ਮਾਰ ਲਵਾਂ। ਤੇ ਕਿਉਂਕਿ ਜਦੋਂ ਮੈਨੂੰ ਉਹਨਾਂ ਨੇ ਕੀ ਕਰਿਆ, ਮੈਂ ਆਪਦੇ ਬੱਚੇ ਨਵ੍ਹਾ ਕੇ ਹਟੀ, ਮੇਰੀ ਦਰਾਣੀ ਨੇ ਕੀ ਕਰਿਆ ਵੀ ਮੈਨੂੰ ਕੁੱਟਿਆ, ਮੇਰੇ ਬੱਚਿਆਂ ਨੂੰ ਕੁੱਟਿਆ। ਤਾਂ ਮੈਂ ਉਹਨੂੰ ਇਹ ਗੱਲ ਕਹਿਤੀ ਵੀ ਮੈਂ ਕਿਹਾ ਮੇਰੇ ਬੱਚਿਆਂ ਤੋਂ ਤਾਂ ਕੋਈ ਕਸੂਰ ਨਹੀਂ ਹੋਇਆ। ਮੈਂ ਲੀੜੇ ਪਾ ਲਏ ਬੈਗ 'ਚ। ਮੁੜ ਕੇ ਮੇਰੇ ਘਰ ਵਾਲੇ ਨੇ ਤੇ ਮੇਰੀ ਦਰਾਣੀ ਨੇ ਕੁੱਟ ਕੇ ਮੈਨੂੰ ਸਪਰੇਅ ਪਿਲਾਈ। ਜਦੋਂ ਸਪਰੇਅ ਪਿਲਾਈ ਤੇ ਮੈਨੂੰ ਮਹਾਰਾਜ ਲੈ ਗਏ ਡਾਕਟਰ ਦੇ ਚੱਕ ਕੇ। ਉੱਥੇ ਮੇਰੇ ਡਾਕਟਰ ਨੇ ਬਿਆਨ ਲੈਤੇ ਤੇ ਡਾਕਟਰ ਨੇ ਉਹਨਾਂ ਤੇ ਕੁੱਟਮਾਰ ਸ਼ੁਰੂ ਕਰਤੀ। ਫਿਰ ਮੈਂ ਪੇਕੇ ਪਰਿਵਾਰ ਦੇ ਘਰੇ ਆ ਗਈ। ਉਦੋਂ ਬਾਅਦ ਮੇਰੇ ਪੇਕੇ ਪਰਿਵਾਰ ਨੇ ਇਹ ਕਹਿਤਾ ਵੀ ਚਲੋ ਹੁਣ ਵੀ ਇਹਦਾ ਕੋਈ ਵਸੇਬਾ ਨਹੀਂ, ਵੀ ਭਾਈ ਆਪਦੀ ਮਾਂ ਬਾਪ ਦੇ ਘਰੇ ਕੰਮ ਕਰਕੇ ਖਾ ਲਈਂ, ਵੀ ਹੋਰ ਤਾਂ ਤੂੰ ਹੁਣ ਕਿੱਥੇ ਜਾਏਂਗੀ, ਵੀ ਜੇ ਤੈਨੂੰ ਕੋਈ ਹੱਲ ਬਣਿਆ ਤਾਂ ਕੋਈ ਚੱਲ ਭਾਈ ਤੇਰਾ ਕੋਈ ਟਿਕਾਣਾ ਕਰ ਦਿਆਂਗੇ। ਉਦੋਂ ਬਾਅਦ ਚਲੋ ਜੀ ਮੈਂ ਕੀ ਕਹਿੰਦੇ ਹੁੰਦੇ ਨੇ ਪੇਕੇ ਦੇ ਘਰ ਆ ਗਈ, ਵੀ ਚਲੋ ਨਿਬੜ ਆਈ ਉੱਥੋਂ ਮੈਂ। ਮੇਰੇ ਭਾਈ ਨੂੰ ਬਸ ਇਹ ਹੋ ਗਿਆ ਵੀ ਇਹਦੇ ਕੋਲੇ ਕੁਛ ਹੈਗਾ, ਚੱਲ ਮੇਰੀ ਭਰਜਾਈ ਦੀ ਨੀਤ ਫਿੱਟ ਗਈ। ਉੱਥੋਂ ਮੈਨੂੰ ਕੁੱਟ ਮਾਰ ਕੇ ਘਰੋਂ ਕੱਢਤਾ ਤੇ ਮੁੜ ਕੇ ਮੈਂ ਉੱਥੇ ਮਿਸਤਰੀਆਂ ਦੇ ਗਲ ਗੋਡੇ ਲੱਗ ਗਈ। ਉਹ ਮਿਸਤਰੀ ਗਿਆਨੀ ਧਿਆਨੀ ਬੰਦਾ ਸੀ, ਉਹਨਾਂ ਨੇ ਮੈਨੂੰ ਵਿਆਹ ਤਾ। ਮੈਂ ਉਹਨਾਂ ਨੂੰ ਇਹ ਗੱਲ ਵੀ ਕਹੀ, ਮਾਸੜ ਜੀ ਮੇਰਾ ਵਿਆਹ ਨਾ ਕਰੋ, ਵੀ ਤੁਹਾਡੇ ਸਿੰਕ ਤੇ ਭਾਂਡੇ ਮਾਂਜ ਕੇ ਮੈਂ ਕੰਮ ਕਰਕੇ ਰੋਟੀ ਖਾ ਲੂੰਗੀ। ਉਹ ਕਹਿੰਦਾ ਵੀ ਬੇਟਾ ਵੀ ਮੇਰੇ ਕੱਲ੍ਹ ਨੂੰ ਪੁੱਤ ਅੱਜ ਮੈਨੂੰ ਨਹੀਂ ਰੋਟੀ ਦੇਣਗੇ, ਕੱਲ੍ਹ ਨੂੰ ਤੈਨੂੰ ਕਿੱਥੋਂ ਦੇਣਗੇ। ਮੈਂ ਕਿਹਾ ਵੀ ਚਲੋ ਠੀਕ ਆ, ਮੈਂ ਆਪਦੇ ਮਨ ਨੂੰ ਵੀ ਸਮਝਾਇਆ। ਮੁੜ ਕੇ ਵੀ ਜੀ ਮੇਰੇ ਇੱਥੇ ਰਿਸ਼ਤਾ ਦੇਖ ਲਿਆ। ਇਹ ਬੰਦਾ 50-60 ਸਾਲ ਦੀ ਉਮਰ ਦਾ, ਇਹਦੇ ਪੰਜ ਵਿਆਹ ਹੋਏ ਵੇ ਨੇ, ਮੈਂ ਪੰਜਵੀਂ ਆ ਇਹਦੀ।
ਤੇ ਕੜੈਲੇ ਵਿਆਹਿਆ ਵਾ ਪਹਿਲਾਂ, ਉਹਦੇ ਵੀ ਦੋ ਬੱਚੇ ਨੇਗੇ। ਕਿਉਂਕਿ ਉਹਦੇ ਦੋ ਬੱਚੇ ਨੇ, ਉਹ ਇੱਕ ਤਾਂ ਲੈ ਕੇ ਬਾਗੀ ਸੀਗੀ, ਇੱਕ ਮੁੰਡਾ ਮੇਰੇ ਕੋਲੇ ਹੈਗਾ। ਮੁੰਡਾ ਸੀਗਾ 10 11 ਕੁ ਸਾਲਾਂ ਦਾ। ਮੈਨੂੰ 9 ਸਾਲ ਹੋ ਗਏ ਵਿਆਹੀ ਨੂੰ। ਵੀ ਜਾਣੀ ਮੈਂ ਇਹਦਾ ਬੱਚਾ ਨਾ ਭਾਲ ਸੰਭਾਲ ਕਰਦੀ ਸੀ। ਮੈਂ ਇਹ ਗੱਲ ਕਹਿਤੀ ਸੀ ਵੀ ਚਲੋ ਜਿਹੋ ਜਿਹਾ ਮੈਂ ਆਪਦੇ ਵੀ ਸੱਟ ਕੇ ਆਈ ਹਾਂ ਵੀ ਉਹੀ ਮੈਨੂੰ ਮੇਰਾ ਬੱਚਾ ਮਿਲ ਗਿਆ, ਵੀ ਚਲੋ ਗਲ ਗੋਡੇ ਲਾਓ। ਆਪਾਂ ਲੋਕਾਂ ਨੂੰ ਦੇਖ ਕੇ ਬਹੁਤ ਮੈਂ ਨੀਵੀਂ ਪੈ ਗਈ ਸੀਗੀ ਵੀ ਜਿਹੋ ਜਿਹਾ ਵੀ ਪਿਆਰ ਸਤਿਕਾਰ ਇਹਨੂੰ ਮਾਂ ਦਾ ਮਿਲੂਗਾ ਤਾਂ ਤੈਨੂੰ ਵੀ ਮਿਲੂਗਾ। ਕਿਉਂਕਿ ਜਦੋਂ ਮੈਂ ਮੁੜ ਕੇ ਚੱਲ ਇਹਦੇ ਬੱਚੇ ਨੂੰ ਸਾਂਭਣ ਲੱਗ ਗਈ, ਮੈਂ ਇੰਨਾ ਪਿਆਰ ਕਰਿਆ ਇਹਨੂੰ, ਕਦੇ ਖੋਆ ਕੱਢ ਕੇ ਦਿਆ ਕਰਾਂ, ਕਦੇ ਦੁੱਧ ਬਾਅਦ ਦਿਆ ਕਰਾਂ, ਪੁੱਤ ਪੁੱਤ ਕਰਿਆ ਕਰਾਂ, ਚਲੋ ਉਹ ਵੀ ਮਾਂ ਮਾਂ ਕਰਿਆ ਕਰੇ। ਇਹ ਬੰਦੇ ਦੇ ਗਲਤ ਸੰਬੰਧ ਹੋ ਗਏ, ਗਲਤ ਸੰਬੰਧ ਹੋ ਗਏ। ਇਹ ਦੋ ਤਿੰਨ ਵਾਰੀ ਗਿਆ ਫੜਿਆ, ਵੀਡੀਓਆਂ ਵੀ ਫੜੀਆਂ ਗਈਆਂ। ਫਿਰ ਇਹਦਾ ਮੇਰੇ ਤੇ ਇਹ ਮਤਲਬ ਹੋ ਗਿਆ ਵੀ ਮੈਂ ਇਹਨੂੰ ਮਾਰ ਦਿਆਂ। ਮੈਨੂੰ ਕਹਿਣਾ ਵੀ ਮੈਂ ਤੈਨੂੰ ਮੁੱਦਾ ਖਤਮ ਕਰਨਾ। ਮੈਂ ਆਖਿਆ ਵੀ ਚਲੋ ਮੁੱਦਾ ਖਤਮ ਕਰਨਾ, ਜੇ ਮੇਰਾ ਤੇਰੇ ਹੱਥੋਂ ਲਿਖਿਆ ਤੂੰ ਮੁੱਦਾ ਖਤਮ ਕਰ ਦੇਂਗਾ ਕਰਦੀ। ਤੇ ਚਲੋ ਭਾਈ ਮੇਰੇ ਪਿੰਡ ਨੂੰ ਸਾਰਾ ਪਤਾ ਗਾ ਵੀ ਮੈਂ ਬਾਹਰ ਅੰਦਰ ਵੀ ਨਹੀਂ ਜਾਂਦੀ, ਮੇਰੇ ਬੀਹੀ ਵਿਹੜੇ ਨੂੰ ਵੀ ਪਤਾ। ਮੈਂ ਆਥਣੇ ਮੈਨੂੰ ਕੱਢ ਦਿੰਦੇ ਨੇ ਕੁੱਟ ਕੇ ਘਰੋਂ, ਮੇਰੇ ਕੱਸ 'ਚ ਲੀੜੇ ਹੁੰਦੇ ਨੇ। ਮੈਂ ਲੋਕਾਂ ਦੇ ਘਰੇ ਰਾਤਾਂ ਲਾ ਕੇ ਆਈ ਹਾਂ। ਉਹ ਬਾਈ ਬੈਠਾ, ਉਹਨੂੰ ਪੁੱਛਿਆ ਜਾਵੇ ਵੀ ਮੈਂ ਕਿੰਨਾ ਕਿੰਨਾ ਦੇ ਘਰੇ ਮੈਂ ਰਾਤਾਂ ਕੱਟ ਕੇ ਆਈ ਹਾਂ। 8-8 ਦਿਨ ਲੋਕਾਂ ਦੇ ਘਰੇ ਮੈਂ ਬਹਿ ਕੇ ਰਾਤਾਂ ਕੱਟ ਕੇ ਆਈ ਹਾਂ। ਮੇਰੇ ਮੁੰਡੇ ਨੇ ਨਾ ਮੈਨੂੰ ਮੇਰੇ ਘਰ ਵਾਲੇ ਨੇ ਇਹ ਪੁੱਛਿਆ ਗਾ ਵੀ ਮੈਂ ਚੱਲ ਤੈਨੂੰ ਮੇਰੀਆਂ ਜਿਹੜੀਆਂ ਗਲਤੀਆਂ ਹੋ ਗਈਆਂ ਠੀਕ ਆ, ਵੀ ਮੈਂ ਤੈਨੂੰ ਲੈ ਚੱਲਦਾ ਘਰੇ, ਵੀ ਤੂੰ ਘਰੇ ਆ ਜਾ। ਕਹਿਣਾ ਵੀ ਮੈਂ ਤਾਂ ਇਹਨੂੰ ਰੱਖਣਾ ਹੀ ਨੀਗਾ, ਵੀ ਚੱਲ ਜੇ ਮੇਰੇ ਗਲਤ ਸੰਬੰਧ ਆ ਤਾਂ ਮੈਂ ਗਲਤੀ ਰੱਖੂੰਗਾ, ਵੀ ਮੈਂ ਤੈਨੂੰ ਬਸ ਤੇਰੀ ਆਤਮ ਹੱਤਿਆ ਕਰਨੀ ਆ। ਮੇਰੇ ਤੇ ਹੁਣ ਵੀ ਇੱਥੇ ਤੱਕਰ ਵੀ ਹੋ ਗਿਆ, ਮੇਰੇ ਤੇ ਤੇਲ ਪਾਤਾ ਪੈਟਰੋਲ। ਜਦੋਂ ਮੈਨੂੰ ਪਤਾ ਲੱਗ ਗਿਆ, ਮੈਂ 112 ਨੰਬਰ ਤੇ ਮੈਂ ਪੁਲਿਸ ਨੂੰ ਫੋਨ ਲਾਤਾ 9 ਵਜੇ ਰਾਤ ਨੂੰ। ਜਦੋਂ ਪੁਲਿਸ ਆ ਗਈ, ਉਹਨਾਂ ਨੇ ਵੀ ਮੇਰੀ ਹੈਲਪ ਕੀਤੀ, ਪੁਲਿਸ ਪ੍ਰਸ਼ਾਸਨ ਨੇ। ਐਵੇਂ ਕਹਿ ਦਈਏ ਮੈਨੂੰ ਉਹ ਕਹਿੰਦੇ ਵੀ ਭੈਣ ਮੇਰੀ ਅਸੀਂ ਆ ਗਏ, ਤੇਰਾ ਖਹਿੜਾ ਛਡਾਉਂਦੇ ਹਾਂ। ਜਦੋਂ ਉਹਨਾਂ ਨੇ ਦੇਖਿਆ, ਉਹਨਾਂ ਨੇ ਵੀ ਹੱਥੋਂ ਪਾਈ ਕਰੀ, ਉਹਨਾਂ ਦੀ ਵਰਦੀ ਨੂੰ ਚੁੰਬੜ ਗਿਆ। ਮੈਂ ਤਾਂ ਕਹਿੰਦੀ ਹਾਂ ਇਹੋ ਜਿਹੇ ਘਟੀਆ ਬੰਦੇ ਨੂੰ ਵੀ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ। ਜਿਹੜੀਆਂ ਮੇਰੇ ਵਰਗੀਆਂ ਭੈਣਾਂ ਦੀਆਂ ਨੇ ਦੋ ਦੋ ਮਹੀਨਿਆਂ 'ਚ ਇੱਜ਼ਤ ਲੁੱਟ ਕੇ ਤੇ ਇਹਨਾਂ ਨੇ ਘਰੋਂ ਡੱਕਰੀਆਂ ਨੇ, ਉਹਨਾਂ ਨਾਲ ਮੁੱਦਾ ਫਰੋਲਿਆ ਜਾਵੇ। ਤੇ ਇਹਨੂੰ ਇਹ ਵੀ ਪਤਾ ਲੱਗ ਜੇ ਜਿਹੜਾ ਮੈਨੂੰ ਕਹਿੰਦਾ ਤੂੰ ਫਲਾਨਾ ਕੁਛ ਕਰ ਲਾ, ਤੂੰ ਢਮਕਾ ਕੁਛ ਕਰ ਲਾ, ਮੇਰਾ ਪੁਲਿਸ ਵਾਲੇ ਕੀ ਕਰ ਦੇਣਗੇ, ਕੀ ਮੇਰੇ ਮੀਡੀਆ ਵਾਲੇ ਕਰ ਦੇਣਗੇ। ਮੈਂ ਇਹ ਕਹਿੰਦੀ ਹਾਂ ਵੀ ਸਖਤ ਤੋਂ ਸਖਤ ਇਹਨੂੰ ਕਾਰਵਾਈ ਹੋਣੀ ਚਾਹੀਦੀ ਹੈ ਇਹਦੇ ਤੇ। ਮੈਂ ਇਹੀ ਮੰਗ ਮੰਗਦੀ ਹਾਂ। ਵੀ ਦੂਜੀ ਗੱਲ ਵੀ ਮੈਨੂੰ ਘਰ ਚੋਂ ਹਿੱਸਾ ਹਿੱਸਾ ਮਿਲਣਾ ਚਾਹੀਦਾ, ਮੈਨੂੰ ਜ਼ਮੀਨ ਚੋਂ ਜ਼ਮੀਨ ਮਿਲਣੀ ਚਾਹੀਦੀ ਆ। ਵੀ ਮੈਂ ਸਰਕਾਰ ਤੋਂ ਇਹ ਮੰਗ ਮੰਗਦੀ ਹਾਂ ਵੀ ਮੈਂ ਸਾਈਡ ਤੇ ਬਹਿ ਜਾ, ਚਾਹੇ ਮੈਂ ਕੂੜਾ ਸਿੱਟ ਕੇ ਖਾ ਲਾਂ, ਪਰ ਮੈਂ ਜਿਹੜੀ ਮੈਂ ਇੱਜ਼ਤ ਆ, ਮੈਂ ਇਹ ਤਾਂ ਮੇਰੇ ਮਾਂ-ਬਾਪ ਦੀ ਪੱਗ ਨੂੰ ਮੈਂ ਲਾਜ ਨਹੀਂ ਲੱਗਣ ਦਿੰਦੀ। ਅੱਜ ਮੈਨੂੰ ਆਇਆ ਵੀਰ ਜੀ ਮੈਂ ਕੁਛ ਖਾ ਕੇ ਮਰ ਜਾ। ਮੈਂ ਕੀ ਹੋਈ ਨੇ ਮੀਡੀਆ ਵਾਲੇ ਸੱਦੇ ਨੇ ਆ, ਮੇਰੇ ਸਾਰੇ ਕਾਗਜ਼ ਪੱਤਰ ਪਏ ਨੇ। ਜਦੋਂ ਇਹ ਕਿਸੇ ਪਾਸੇ ਵਗ ਜਾਂਦਾ, ਮੈਂ ਕਹਿ ਦਿੰਦੀ ਹਾਂ ਗੁੰਮਸ਼ੁਦਾ ਦੀ ਰਿਪੋਰਟ ਲਿਖਾ ਆਉਂਦੀ ਹਾਂ। ਮੈਂ ਕਿਉਂ ਲਿਖਾ ਆਉਂਦੀ ਹਾਂ? ਮੈਂ ਕਹਿ ਦਿੰਦੀ ਹਾਂ ਵੀ ਜੇ ਉਹ ਬੰਦੇ ਨੂੰ ਜਨਾਨੀਆਂ ਨੇ ਕੁਛ ਕਰਾਤਾ ਜਾਂ ਉਹ ਜਨਾਨੀਆਂ ਨੇ ਆਪਦੇ ਬੰਦਿਆਂ ਨੂੰ ਕੁਛ ਕਰਾਤਾ, ਆਪਾਂ ਖਬਰਾਂ ਤੇ ਸੁਣਦੇ ਰਹਿੰਦੇ ਹਾਂ ਮੀਡੀਅਮ ਤੇ।
ਵੀ ਜੇ ਕੁਝ ਹੋ ਗਿਆ, ਪੁਲਿਸ ਪ੍ਰਸ਼ਾਸਨ ਲਿਆ ਕੇ ਮੇਰੇ ਕੋਲੇ ਧਰੂਗੀ, ਅਗਲਾ ਕਹਿੰਦਾ ਇਹਨਾਂ ਦੇ ਘਰੇ ਲੜਾਈ ਸੀਗੀ। ਮੈਂ ਇਹ ਆਪਦਾ ਸੱਚ ਦਿਖਾਉਣਾ ਚਾਹੁੰਦੀ ਆ ਵੀ ਲੜਾਈ ਸਾਡੀ ਆ ਗਈ, ਇਹਦੇ ਪੰਜ ਪੰਜ ਵਿਆਹ ਹੋਏ ਵੇ ਨੇ, ਪੰਜ ਵਿਆਹ ਹੋਏ ਵੇ ਨੇ, ਮੈਂ ਪੰਜਵੀਂ ਆ। ਵੀ ਜਿਹੜੇ ਲੋਕਾਂ ਨਾਲ ਗਲਤ ਸੰਬੰਧ ਰੱਖਦਾ ਗਾ, ਵੀ ਇਹਦਾ ਕੀ ਪਤਾ ਵੀ ਕਿੱਥੇ ਕੋਈ ਗੱਲ ਹੋ ਜਾਣੀ ਆ। ਵੀ ਮੇਰੇ ਤੇ ਮੈਂ ਕਾਰਵਾਈ ਤੋਂ ਡਰਦੀ ਆ, ਵੀ ਸਖਤ ਤੋਂ ਸਖਤ ਇਹਨੂੰ ਕੋਈ ਕਾਰਵਾਈ ਹੋਣੀ ਚਾਹੀਦੀ ਆ। ਮੈਂ ਪੁਲਿਸ ਪ੍ਰਸ਼ਾਸਨ ਤੋਂ ਤੇ ਮੇਰੇ ਮੀਡੀਆ ਵਾਲਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਆ ਵੀ ਇਹਨਾਂ ਤੇ ਬਣਦੀ ਕਾਰਵਾਈ। ਮੇਰੇ ਭਰਾ, ਧੰਨਵਾਦ ਮੈਂ ਕਹਿੰਦੀ ਇਹਨਾਂ ਦਾ ਵੀ ਜਿਹੜੀ ਮੇਰੇ ਕੋਲੇ ਆ ਕੇ ਮੇਰੀ ਦੁੱਖ ਦੀ ਘੜੀ 'ਚ ਮੇਰੀ ਇਹਨਾਂ ਨੇ ਗੱਲਬਾਤ ਸੁਣੀ ਆ ਤੇ ਮੇਰਾ ਇਹਨਾਂ ਨੇ ਪੱਖ ਰੱਖਿਆ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੀ ਆ ਤੇ ਪੁਲਿਸ ਦਾ ਵੀ ਕਰਦੀ ਆ, ਜਿਹੜੇ ਮੇਰੇ ਉਹਦੇ ਰਾਤ ਨੂੰ ਮੇਰੇ ਤੇ ਕੋਲੇ ਆ ਕੇ ਵਿਚਾਰਿਆਂ ਨੇ ਮੈਨੂੰ ਮੇਰੇ ਗਵਾਂਢੀਆਂ ਦੇ ਘਰੇ ਪਾਇਆ, ਕਿਉਂਕਿ ਜਦੋਂ ਗਵਾਂਢੀਆਂ ਦੇ ਘਰੇ ਪਾਇਆ ਤਾਂ ਮੈਨੂੰ ਤੜਕੇ ਨੂੰ ਮੈਂ ਘਰੇ ਆਈ, ਪੁਲਿਸ ਵਾਲਿਆਂ ਨੇ ਇਹ ਗੱਲ ਕਹਿਤੀ ਵੀ ਭੈਣ ਮੇਰੀ ਥਾਣੇ 'ਚ ਜਾ ਕੇ ਸਾਰਾ ਕੁਝ ਕਰਾਇਆ, ਨਹੀਂ ਇਹ ਬੰਦਾ ਤੇਰੀ ਆਤਮ ਹੱਤਿਆ ਕਰ ਦੂਗਾ, ਵੀ ਫਿਰ ਤੂੰ ਇਹ ਵੇਲੇ ਨੂੰ ਹੱਥ ਪਛਤਾਵੇਂਗੀ। ਮੇਰਾ ਇਸ ਵਕਤ ਕੋਈ ਨਹੀਂ ਜੀ।
ਜੀ, ਇੱਕ ਜਿਹੜੀਆਂ ਤੁਸੀਂ ਕਹਿੰਦੇ ਵੀ ਪੰਜਵੀਂ ਤੁਹਾਡੀ ਆ?
ਹਾਂਜੀ।
ਪੰਜਵੀਂ ਤੁਹਾਡੇ ਨਾਲ ਆ, ਚਾਰ ਇਦੋਂ ਪਹਿਲਾਂ ਸੀ। ਉਹ ਚਾਰਾਂ ਦਾ ਜਾਣ ਦਾ ਕਾਰਨ ਕੋਈ ਪਤਾ ਲੱਗਿਆ?
ਚਾਰ ਵੀਰ ਜੀ।
ਪਹਿਲੀ ਦਾ, ਦੂਜੀ ਦਾ, ਤੀਜੀ ਦਾ?
ਉਹ ਵੀਰ ਜੀ ਕੀ ਕਹਿੰਦੇ ਹੁੰਦੇ ਨੇ, ਜਿਹੜੀ ਤਾਂ ਇੱਕ ਇਹਦੀ ਪਹਿਲਾਂ ਮੰਗ ਸੀਗੀ, ਉਹ ਇਹਨਾਂ ਨੇ ਐ ਕਹਿਤਾ ਸੀਗਾ ਵੀ ਅਖੇ ਦੂਜਾ ਨਹੀਂ ਵੀ ਉਹ ਕੁੜੀ ਦੀ ਮਾਂ ਮੁੱਲ ਦੀ ਹੈ। ਇਹਦੀ ਤਾਈ ਨੇ ਵਿੱਚ ਵਿਚਾਲੇ ਪੈ ਕੇ ਇਹ ਕੰਮ ਕਰਿਆ ਸੀਗਾ, ਮਕਰਾਇਆ ਸੀ। ਜਦੋਂ ਵਿੱਚ ਵਿਚਾਲੇ ਪੈ ਕੇ ਕਰਤਾ ਤੇ ਜਦੋਂ ਉਹ ਮੁੱਕਰ ਮਕਰਈਆ ਹੋ ਗਿਆ, ਇਹਨਾਂ ਨੇ ਉਹ ਮੰਗ ਛੱਡਤੀ। ਉਦੋਂ ਬਾਅਦ ਮੁੰਡੇ ਦੀ ਮਾਂ ਦਾ ਰਿਸ਼ਤਾ ਲਿਆਂਦਾ ਤੇ ਇਹ ਵੀ ਗਰੀਬ ਪਰਿਵਾਰ ਚੋਂ ਆ। ਉਹ ਜਦੋਂ ਪਰੇਸ਼ਾਨ ਹੁੰਦੀ ਰਹੀ, ਮੇਰੇ ਵਾਂਗੂ ਚਾਹ ਗੁੜ ਨਾ ਲਿਆ ਕੇ ਦਿੰਦਾ ਸੀ ਤੇ ਵਿਚਾਰੀ ਲੋਕਾਂ ਨੂੰ ਮੰਗ ਕੇ ਖਾਂਦੀ, ਐ ਨਿਕਲ ਜਾਂਦਾ ਸੀ, ਆਥਣੇ 8 ਵਜੇ ਆਉਂਦਾ, ਉਹਦੀ ਕੁੱਟਮਾਰ ਕਰਦਾ ਸੀ। ਜਦੋਂ ਕੁੱਟਮਾਰ ਕਰਦਾ ਸੀ ਭਾਈ, ਉਹ ਚੱਕ ਕੇ ਰਾਤ ਨੂੰ ਕੁੜੀ ਤੇ ਘਰੋਂ ਬਾਗੀ। ਜਿਹੜੀ ਉਦੋਂ ਬਾਅਦ ਇਹਨੇ ਲਿਆਂਦੀ ਆ ਵੀਰ ਜੀ, ਉਹ ਵੀ ਦੱਸਣ ਨੂੰ ਤਿਆਰ ਆ, ਉਹ ਭੱਠਲ ਤੋਂ ਲਿਆਂਦੀ, ਭੱਠਲਾਂ ਪਿੰਡਾਂ ਤੋਂ। ਮੋਟਰਸਾਈਕਲ ਤੇ ਚੜਾ ਕੇ ਲਿਆਇਆ, ਉਹ 2 ਹਫ਼ਤੇ ਰਹੀ ਆ, ਪਤਾ ਨਹੀਂ ਹਫ਼ਤਾ ਰਹੀ ਆ। ਉਦੋਂ ਬਾਅਦ ਉਹ ਕਹਿੰਦੀ ਵੀ ਮੈਨੂੰ ਕੰਮ ਆ ਪਿੰਡ, ਪਤਾ ਨਹੀਂ ਘਰ ਪਾਉਂਦੇ ਆ, ਕਹਿੰਦੀ ਮੈਂ ਹਫ਼ਤਾ ਕੁ ਲਾਇਆ ਵਾਂ। ਉਦੋਂ ਬਾਅਦ ਉਹ ਵੀ ਬਾਗੀ। ਜਦੋਂ ਉਹ ਵੀ ਬਾਗੀ, ਮੁੜ ਕੇ ਉਹ ਬਣਾਈ, ਮੁੜ ਕੇ ਕੋਈ ਹੋਰ ਕਿਤੇ ਕੋਈ ਇਹਦਾ ਗੱਲਬਾਤ ਚੱਲਦੀ ਸੀ, ਫਿਰ ਉਹਨੂੰ ਕਹਿਤਾ ਵੀ ਮੈਥੋਂ ਪੈਸੇ ਲੈ ਲਓ ਵਿਚੋਲਪੁਣੇ ਦੇ ਤੁਸੀਂ, ਵੀ ਮੈਨੂੰ ਕੋਈ ਰਿਸ਼ਤਾ ਕਰਾ ਦਿਓ। ਮੁੜ ਕੇ ਕਿਸੇ ਨੇ ਇਹ ਗੱਲ ਕਹਿਤੀ ਵੀ ਇਹਦੇ ਤਾਂ ਇੰਨੇ ਆਹ ਗੱਲਾਂ ਹੋਈਆਂ ਵੀਆਂ ਨੇ, ਵੀ ਇਹ ਨਸ਼ਾ ਵੀ ਕਰਦਾ ਗਾ, ਵੀ ਸਾਧਾਂ ਦੇ ਵੀ ਬਹਿ ਜਾਂਦਾ ਪੰਜ ਪੰਜ ਦਿਨ ਜਾ ਕੇ, ਵੀ ਆਹ ਮੁੜਦਾ ਨੀਗਾ, ਵੀ ਤੁਸੀਂ ਰਹਿਣ ਦਿਓ। ਫਿਰ ਉੱਥੇ ਉਹਨਾਂ ਨੇ ਇਹ ਨਨਕਾਰੀ ਕਰਤੀ ਗੱਲ ਦੀ। ਤੇ ਮੁੜ ਕੇ ਵੀ ਹੁਣ ਜਾਣੀ ਵੀ ਮੈਨੂੰ ਇਹਨਾਂ ਨੇ ਇਹ ਵੀ ਕਹਿਤਾ, ਇਹਦੀ ਤਾਈ ਨੇ, ਵੀ 2 ਲੱਖ ਰੁਪਈਆ ਦੇ ਦੇ, ਇਹਨੂੰ ਘਰੋਂ ਡੱਕਰ ਦੇ, ਵੀ ਇਹਦਾ ਘਰ 'ਚ ਕੋਈ ਸੰਬੰਧ ਨਹੀਂ ਹੈਗੇ, ਵੀ ਤੂੰ ਐਂ ਕਹਿ ਦੇ ਇਹ ਕਿਹੜਾ ਵਿਆਹ ਕੇ ਆਈ ਆ। ਮੈਂ ਆਖਿਆ ਵੀ ਮੇਰੇ ਵਿਆਹ ਦੇ ਮੁੱਲ ਦਾ ਵੀ ਤੁਹਾਨੂੰ ਮੈਂ ਕਾਗਜ਼ ਪੱਤਰ ਦਿਖਾਉਣੀ ਆ, ਐਲਬਮ ਵੀ ਵੀਰ ਜੀ ਮੈਂ ਤੁਹਾਡੇ ਮੂਹਰੇ ਕਰਤੀ, ਵੀ ਤੁਹਾਨੂੰ ਥਾਣੇ ਦੇ ਕਾਗਜ਼ ਵੀ ਕਰਤੇ, ਤੁਹਾਡੇ ਕੋਲੇ ਸਰਟੀਫਿਕੇਟ ਵੀ ਕਰਤੀ।
ਆਹ ਐਲਬਮ ਦਿਖਾਇਓ ਮਾੜੀ।
ਤੁਹਾਡਾ ਕੋਈ ਸਰਟੀਫਿਕੇਟ?
ਵੀ ਆਹ ਮੇਰੀ ਐਲਬਮ ਆ ਗਈ ਤੇ ਵੀਰ ਜੀ ਮੇਰਾ ਵਿਆਹ ਹੋਇਆ ਇਹਦੇ ਨਾਲ 9 ਸਾਲ ਹੋ ਗਏ ਮੈਨੂੰ, 9ਵਾਂ ਸਾਲ। ਹਾਂਜੀ।
ਨੰਦਾਂ ਦੀਆਂ ਫੋਟੋ ਵੀ ਆ, ਸਾਰੀਆਂ ਸਲਾਮੀਆਂ ਦੀਆਂ ਫੋਟੋ ਵੀ ਆ, ਜਿਵੇਂ ਆਪਣੇ ਵਿਆਹ ਹੁੰਦੇ ਆ, ਰਸਮਾਂ ਹੁੰਦੀਆਂ ਵਿਆਹ ਦੇ ਵਿੱਚ, ਉਹ ਸਾਰੀਆਂ ਰਸਮਾਂ ਹੋਈਆਂ। ਇਹ ਵਿਆਹ ਫਿਰ ਬਰਾਤ ਉਹ ਮਿਸਤਰੀ ਦੇ ਘਰੇ ਗਈ ਸੀ?
ਵੀ ਮਿਸਤਰੀ ਦੇ ਘਰੇ ਗਈ ਸੀ। ਮਿਸਤਰੀ ਨੇ ਇਹ ਗੱਲ ਕਹਿਤੀ ਸੀ, ਇਹ ਮੈਨੂੰ ਮੇਰੇ ਵਿਚੋਲੇ ਕਹਿੰਦੇ ਆ ਕਿ ਵੀ ਅਸੀਂ ਹਾਰ ਪਾ ਕੇ ਤੋਰਾਂਗੇ, ਵੀ ਮੇਰੇ ਘਰੋਂ ਤੋਰ ਦਾਂਗੇ, ਵੀ ਗੁਰਮੀਤ ਮੇਰੇ ਕੋਲੇ ਆ ਜਾ। ਇਹ ਮੈਨੂੰ ਇਹ ਬੰਦੇ ਨੇ ਇੰਨਾ ਪੱਖ ਦਿੱਤਾ, ਮੈਨੂੰ ਮਾਂ ਪਿਓ ਮੰਨ ਕੇ ਵੀ ਮੇਰਾ ਇੰਨਾ ਪੱਖ ਜਤਾਇਆ ਵੀ ਅੱਜ ਵੀ ਮੈਂ ਉਹਨੂੰ ਪਿਓ ਮੰਨਦੀ ਆ। ਵੀ ਉਹਨੇ ਮੈਨੂੰ ਇਹ ਕਿਹਾ ਵੀ ਪੁੱਤ ਮੈਂ ਤੈਨੂੰ ਐਂ ਫੜ ਕੇ ਨਹੀਂ ਤੋਰਦਾ ਬੱਸੇ ਕੱਟੇ ਵਾਂਗੂ, ਮੈਂ ਤੇਰੇ ਨੰਦ ਕਰਕੇ ਤੋਰੂੰਗਾ, ਕਿਉਂਕਿ ਉਹਨੇ ਮੇਰੇ ਨੰਦ ਕਰਕੇ ਤੋਰਿਆ ਪੂਰੀ ਬਰਾਤ ਦੀ ਰੋਟੀ।
ਕਿੰਨਾ ਚਿਰ ਤੁਸੀਂ ਉਹ ਮਿਸਤਰੀ ਦੇ ਘਰੇ ਰਹੇ?
ਮੈਂ 3-4 ਸਾਲ ਰਹੀ ਹਾਂ, ਪੰਜ, ਊਂ ਤਾਂ ਮੈਂ ਪੰਜ ਹੀ ਰਹੀ ਹਾਂ ਉਹਦੇ ਘਰੇ। ਤੇ 2 ਸਾਲ ਮੇਰਾ ਪਹਿਲਾਂ ਨਿਬੜ ਗਿਆ ਸੀ ਉਧਰੋਂ, ਮੇਰੇ ਬੱਚੇ ਬੁੱਚੇ ਉਹਨਾਂ ਨੇ ਲੈ ਲਏ ਸੀ। ਵੀ 2-3 ਸਾਲ ਮੈਂ ਪਹਿਲਾਂ, ਫਿਰ ਮੈਂ ਉਦੋਂ ਬਾਅਦ ਕਦੇ ਕਿਤੇ ਕਦੇ ਕਿਤੇ ਵੀ ਮੈਂ ਸਕੀਰੀਆਂ 'ਚ ਵਗ ਜਾਂਦੀ ਸੀ। ਉਹ ਵੀ ਕੀ ਹੋਇਆ ਵੀਰ ਜੀ, ਮੈਂ ਲੀੜੇ ਚੱਕ ਲੈਂਦੀ, ਜੇ ਮੈਂ ਅੱਜ ਤੁਹਾਡੇ ਘਰੇ ਦਿਨ ਕੱਟ ਗਈ ਤੇ ਮੈਂ ਕਹਿ ਦਿੰਦੀ ਸੀਗੀ ਵੀ ਅੱਜ ਮੈਂ ਕਿਹਦੇ ਘਰੇ ਰਾਤ ਕੱਟੂੰਗੀ। ਜੇ ਮੈਂ ਕਿਸੇ ਦੇ ਘਰੇ ਰੋਟੀ ਖਾ ਲਈ ਤਾਂ ਮੈਂ ਕਹਿੰਦੀ ਅੱਜ ਮੈਂ ਕਿਹਦੇ ਘਰੇ ਲੀੜੇ ਧੋਊਂਗੀ। ਬਾਹਲੀ ਗੱਲ ਕੀ ਆ ਬਾਈ, ਮੈਂ ਵੀ ਜਿਹੜੇ ਆਪਣੇ ਕੀ ਕਹਿੰਦਾ ਹੁੰਦਾ, ਆਪਾਂ ਕਹਿਣਾ ਤਾਂ ਚਾਹੀਦਾ ਨਹੀਂ ਵੀ ਕਿਉਂਕਿ ਵੀ ਪਰਚਾ ਹੋ ਜਾਂਦਾ, ਵੀ ਜਿਹੜੇ ਮਜ਼੍ਹਬੀ ਸਿੱਖਾਂ ਦੇ ਨੇ ਵੀ ਹੋਰ ਨੇ ਜਾਤੀ ਛੋਟੀ ਆ, ਉਹਨਾਂ ਦੇ ਘਰੇ ਵੀ ਮੈਂ ਰਾਤਾਂ ਕੱਟੀਆਂ ਨੇ, ਉਹਨਾਂ ਦੇ ਘਰੇ ਵੀ ਮੈਂ ਰੋਟੀ ਖਾਧੀ ਆ।
ਉਹਨਾਂ ਨੇ ਤੇਰੀ ਮਦਦ ਕਰੀ ਆ?
ਉਹਨਾਂ ਨੇ ਵੀ ਮੇਰੀ ਹੈਲਪ ਪੂਰੀ ਕਰੀ ਆ। ਤੇ ਮੈਂ ਸੋਚ ਲੈਂਦੀ ਸੀ ਜਦੋਂ ਮੈਂ ਅਗਲੇ ਦੇ ਘਰੇ 2 ਦਿਨ ਲਾ ਆਉਂਦੀ, ਤੀਜੇ ਦਿਨ ਉਹ ਮੈਨੂੰ ਅਗਲੇ ਦਾ ਐਂ ਹੋ ਜਾਂਦਾ ਸੀ ਮਹਿਸੂਸ ਜਿਹਾ ਵੀ ਅੱਜ ਮੈਂ ਕਿਹਦੇ ਜਾਵਾਂ, ਵੀ ਅਗਲਾ ਕਹਿੰਦਾ ਹੁਣ ਤੂੰ ਸਾਡੇ ਘਰੇ ਬੈਠੀ ਆ, ਵੀ ਅਗਲਾ ਤਾਂ ਨਹੀਂ ਕਹਿੰਦਾ ਵੀ ਮੈਂ ਤਾਂ ਕਹਿਨੀ ਆ।
ਵੀ ਚੌਥਾ ਘਰ ਅੱਜ ਕਿਹਦੇ ਜਾਵਾਂਗੇ?
ਵੀ ਜਦੋਂ ਮੈਂ ਤੁਰਦੀ ਵੀ ਮੈਨੂੰ ਧਰਤੀ ਵੇਲ ਨਾ ਦਿੰਦੀ, ਮੈਂ ਕਹਿ ਦਿੰਦੀ ਵੀ ਅੱਜ ਤਾਂ ਮਰੀ ਚੰਗੀ।
ਜਿਸ ਸਰਦਾਰ ਦੇ ਘਰ ਤੁਸੀਂ ਮਿਸਤਰੀ ਦੇ ਘਰ ਰਹਿੰਦੇ ਸੀ, ਉਹਨੇ ਆਪਦਾ ਭਰਾ ਦਾ ਤੇ ਪਿਓ ਦਾ ਫਰਜ਼ ਨਿਭਾਇਆ ਤੁਹਾਡਾ?
ਮੇਰੇ ਨਾਲ, ਮੈਂ ਕਹਿੰਦੀ ਅੱਜ ਵੀ ਮੇਰੇ ਨਾਲ ਉਹ ਮੋਢੇ ਨਾਲ ਮੋਢਾ ਲਾ ਕੇ ਖੜੇ ਨੇਗੇ। ਜਿਹੜੇ ਉਹਦੇ ਮੁੰਡੇ ਨੇ ਮੈਨੂੰ ਸੰਧਾਰੇ ਵੀ ਦੇ ਕੇ ਗਏ ਨੇ, ਅੱਜ ਵੀ ਉਹ ਮੇਰੇ ਨਾਲ ਗੱਲ ਕਰਦੇ ਨੇ। ਮੈਨੂੰ ਕਹਿੰਦੇ ਨੇ ਵੀ ਜੇ ਗੁਰਮੀਤ ਤੂੰ ਪਿੰਡ ਦਾ ਨਾਂ ਨਾ ਲਿਆ ਕਰ, ਤੂੰ ਐਂ ਕਹਿ ਦਿਆ ਕਰ ਵੀ ਬਸ ਮੇਰੇ ਭਾਈ ਇਹੀ ਨੇ। ਮੈਂ ਕਹਿੰਦੀ ਮੇਰੇ ਭਾਈ
ਆਉਂਦੇ ਜਾਂਦੇ ਆ, ਵਰਤਦੇ ਆ ਤੇਰੇ ਨਾਲ?
ਹਾਂਜੀ।
ਆਪਦੇ ਭਰਾਵਾਂ ਨਾਲ ਉਹ ਕਹਾਵਤ ਆ ਵੀ ਆਪਦੇ ਆਪਦੇ ਨਹੀਂ ਬਣੇ, ਜਿਹੜੇ ਬਗਾਨੇ ਉਹ ਆਪਦੇ ਬਣ ਗਏ।
ਵੀਰ ਜੀ ਮੈਨੂੰ ਮੈਂ ਕਹਿੰਦੀ ਹਾਂ ਵੀ ਆਪਦੇ ਨਹੀਂ ਓਨਾ ਹੱਕ ਜਤਾਉਂਦੇ ਜਿੰਨਾ ਵੀ ਮੈਨੂੰ ਉਹਨਾਂ ਨੇ ਆਪਦਾ ਹੱਕ ਜਤਾ ਕੇ ਆਪਦੀ ਧੀ ਬਣਾ ਕੇ ਵੀ ਮੈਨੂੰ ਉਹਨੇ ਵਿਆਹ ਕੇ ਤੋਰਿਆ ਤੇ ਮੇਰਾ ਐਡਾ ਉਹਨੇ ਫਰਜ਼ ਨਿਭਾਇਆ ਮਾਂ ਬਾਪ ਵਾਲਾ। ਮੈਂ ਅੱਜ ਉਹਦੇ ਦੇਣ ਨਹੀਂ ਦੇ ਸਕਦੀ ਤੇ ਵੀ ਮੈਂ ਉਹਨੂੰ ਮਾਂ ਪਿਓ ਵਾਂਗੂ ਜਿੱਥੇ ਕਿਤੇ ਮੈਂ ਉਹਨੂੰ ਇਹ ਕਹਿੰਦੀ ਹਾਂ ਵੀ ਤੈਨੂੰ ਬਾਪੂ ਜੀ ਲਾਲ ਸਲਾਮ, ਵੀ ਮੇਰੇ ਵੱਲੋਂ ਜਿਹੜੇ ਮੇਰੀਆਂ ਤੈਂ ਆਂਦਰਾਂ ਠੰਡੀਆਂ ਕਰੀਆਂ ਸੀ, ਤੈਂ ਮੇਰੇ ਮਾਂ ਪਿਓ ਦਾ ਵੀ ਰੱਖਿਆ ਸੀ, ਤੇ ਪਰ ਮੈਂ ਅੱਜ ਕਿਸੇ ਨੂੰ ਮੈਂ ਆਪਦੀ ਦੱਸ
ਤੁਹਾਨੂੰ ਉਹਦਾ ਮਾਂ ਪਿਓ ਤੇ ਭੈਣ ਭਰਾ ਉਹਨੇ ਯਾਦ ਨਹੀਂ ਆਉਣ ਦਿੱਤੇ?
ਨਾ, ਨਹੀਂ ਜੀ, ਦਿੱਤੇ ਨਹੀਂ ਆਉਣ ਜਾਣ। ਮੈਨੂੰ ਇਹ ਨਹੀਂ, ਮੈਨੂੰ ਯਾਦ ਮਹਿਸੂਸ ਹੀ ਨਹੀਂ ਸੀ ਕਰਾਇਆ ਮੈਨੂੰ। ਮੈਂ ਬਸ ਇਹ ਸਮਝਦੀ ਹੁੰਦੀ ਸੀ ਵੀ ਮੈਂ ਜੇ 2 ਦਿਨ ਜਾਂਦੀ ਤਾਂ ਮੈਂ ਇਹ ਕਹਿ ਦਿੰਦੀ ਵੀ ਮੈਂ ਆਪਦੀ ਮਾਂ ਕੋਲੇ ਦਿਨ ਲਾ ਕੇ ਆਈ ਹਾਂ।
ਤੇ ਹੁਣ ਬਸ ਮੈਨੂੰ ਇਹ ਹੋ ਗਿਆ ਸੀ ਵੀ ਜਦੋਂ ਇਹ ਬੰਦੇ ਦੇ ਗਲਤ ਸੰਬੰਧ ਬਣ ਗਏ, ਮੈਨੂੰ ਘਰੋਂ ਕੱਢ ਦਿੰਦਾ ਸੀ। ਮੈਂ ਇਹ ਕਹਿ ਦਿੰਦੀ ਸੀਗੀ ਵੀ ਜੇ ਮੈਂ ਰੋਜ਼ ਪੈਰ ਪੱਟ ਲਿਆ ਵੀ ਬੰਦਾ ਮੈਨੂੰ ਘਰੇ ਨਹੀਂ ਵੜਨ ਦਿੰਦਾ। ਮੈਂ 2-2 ਮਹੀਨੇ, 4-4 ਮਹੀਨੇ ਮੈਂ ਲੋਕਾਂ ਦੇ ਘਰਾਂ 'ਚ ਲਾ ਕੇ ਆਈ ਹਾਂ। ਇਸ ਵਕਤ ਆ ਹੁਣ ਮੈਂ ਗਰਮੀ ਦੀਆਂ ਇਹ 'ਚ ਵੋਟਾਂ ਵੇਲੇ ਮੈਂ 4 ਮਹੀਨੇ ਆਪਣੀ ਜਥੇਬੰਦੀ ਵਾਲੀ ਭੈਣ ਕੋਲੇ ਰਹਿ ਕੇ ਆਈ ਹਾਂ। ਉਦੋਂ ਵੀ ਮੈਨੂੰ ਮੇਰੇ ਭਾਈ ਨੇ ਤੇ ਮੇਰੀ ਭਰਜਾਈ ਨੇ ਘਰੋਂ ਕੱਢਤਾ। ਕੰਧ ਕੁੰਧ ਕਢਾ ਕੇ ਕਿਸੇ ਨਾਲ ਲੜਾਈ ਹੋ ਗਈ ਸੀ ਚਿੱਟੇ ਵਾਲਿਆਂ ਨਾਲ, ਉਹਨਾਂ ਤੋਂ 70,000 ਰੁਪਇਆ ਦਵਾਤਾ ਸੀ ਆਪਣੀ ਜਥੇਬੰਦੀ ਨੇ, ਮੈਂ ਵੀ ਰਲ ਕੇ ਚੱਲ ਆਪਾਂ ਦਵਾਤਾ ਸੀ। ਉਹਨਾਂ ਤੇ ਪਰਚਾ ਹੁੰਦਾ ਸੀਗਾ ਕਿਉਂਕਿ ਬਹੂ ਨੂੰ ਹੱਥੋਂ ਪਾਹੀ ਕੀਤੀ ਸੀਗੀ। ਚਲੋ ਆਪਾਂ ਉਹਨਾਂ ਨੂੰ ਕੰਧ ਕੁੰਧ ਕਢਾ ਕੇ ਆਪਾਂ ਫਰਜ਼ ਨਿਭਾ ਕੇ, ਜਦੋਂ ਮੈਨੂੰ ਉਹਨਾਂ ਨੇ ਵੀ ਲੜਾਈ ਝਗੜਾ ਕਰਿਆ, ਮੈਂ ਆਪਣੀ ਆਪਦੀ ਭੈਣ ਕੋਲੇ, ਜਥੇਬੰਦੀ ਵਾਲੀ ਕੋਲੇ ਕੈਂਚੀਆਂ ਤੇ ਉੱਥੇ 4 ਮਹੀਨੇ ਲਾ ਕੇ ਆਈ ਹਾਂ। ਉੱਥੇ ਮੈਨੂੰ ਮੌਜੂਦਾ ਸਰਪੰਚ ਹੈਗਾ ਆਪਣਾ ਤਲੋਚਨ ਸਿੰਘ ਮੇਰੇ ਜੱਸੜਵਾਲ ਦਾ, ਵੀ ਮੈਨੂੰ ਉਹ ਜਾ ਕੇ ਲੈ ਕੇ ਆਏ ਨੇ ਤੇ ਉਹਨਾਂ ਨੇ ਮੇਰਾ ਇਹ ਕਿਹਾ ਵੀ ਮੈਨੂੰ ਵੀ ਤੂੰ ਗੁਰਮੀਤ ਸਾਡੇ ਪਿੰਡ ਦੀ ਨੂੰਹ ਧੀ ਆ, ਅਸੀਂ ਤੈਨੂੰ ਕਿਤੇ ਨਹੀਂ ਜਾਣ ਦੇਵਾਂਗੇ, ਤੂੰ ਸਾਡੇ ਪਿੰਡ ਦੀ ਨੂੰਹ ਧੀ ਬਣ ਕੇ ਰਹੀਂ। ਤੇ ਮੈਂ ਉਹਨਾਂ ਦੇ ਪਿੰਡ ਦੀ, ਮੇਰੇ ਜੱਸੜਵਾਲ ਦੀ ਮੈਂ ਇੱਜ਼ਤ ਰੱਖੀ ਬੈਠੀ ਆ, ਮੈਂ ਆਪਣੇ ਪੇਕੇ ਮਾਪਿਆਂ ਦੀ ਰੱਖੀ ਬੈਠੀ ਆ। ਬਸ ਇਹ ਤੋਂ ਬਾਅਦ ਮੇਰਾ ਮਰਨਾ ਵੀਰ ਜੀ, ਮੈਂ ਆਪਦੇ ਮੀਡੀਆ ਵਾਲਿਆਂ ਤੇ ਮੂਹਰੇ ਇਹੀ ਪੱਖ ਲਿਆਉਣਾ ਚਾਹੁੰਦੀ ਆ।
ਜਿਹੜਾ ਦੂਜਾ ਮੁੰਡੇ ਨੂੰ ਤੁਸੀਂ ਪਾਲਿਆ ਸੀ, ਤੁਸੀਂ ਆਖਿਆ ਮੇਰੇ ਚਲੋ ਆਪਦੇ ਤਾਂ ਨਹੀਂ ਆਪਦੇ ਬਣ ਸਕੇ, ਤੁਹਾਡੇ ਬੱਚੇ ਤਾਂ ਪਿੱਛੇ ਰਹਿ ਗਏ, ਤੁਹਾਡਾ ਉਹਦੇ ਨਾਲ ਸਮਝੌਤਾ ਹੋ ਗਿਆ, ਫੈਸਲਾ ਹੋ ਗਿਆ, ਤੁਸੀਂ ਪਿੱਛੇ ਬੱਚੇ ਛੱਡ ਆਏ। ਇਹ ਮੁੰਡਾ ਇਹਨਾਂ ਦਾ ਸੀ। ਜਿਹੜਾ ਮੁੰਡਾ ਇਹ ਸੀ, ਇਹ ਚੌਥੀ ਦਾ ਸੀ, ਤੀਜੀ ਦਾ ਸੀ ਜਾਂ ਦੂਜੀ ਦਾ ਸੀ?
ਇਹ ਪਹਿਲੀ ਦਾ ਸੀ।
ਪਹਿਲੀ ਦਾ ਸੀ।
ਹਾਂਜੀ, ਉਦੋਂ ਬਾਅਦ ਵੀ ਜਾਣੀ ਤਿੰਨ ਉਹ ਹੋ ਗਏ ਤੇ ਪੰਜਵੀਂ ਮੈਂ ਹੋ ਗਈ।
ਜੀ, ਜਦੋਂ ਤੁਸੀਂ ਤੁਹਾਨੂੰ ਵਿਆਹ ਕੇ ਲਿਆਂਦਾ ਇਸ ਘਰੇ, ਇਹ ਜਿਹੜਾ ਮੁੰਡਾ ਸੀ ਕਿੰਨੇ ਕੁ ਸਾਲਾਂ ਦਾ ਸੀ?
ਇਹ ਉਦੋਂ 10 ਕੁ ਸਾਲਾਂ ਦਾ ਸੀਗਾ। ਉਹ ਤੁਹਾਨੂੰ ਐਲਬਮ ਤੇ ਹੀ ਦਿਸੀ ਜਾਂਦਾ ਵੀ ਐਲਬਮ ਤੇ ਦਿਸੀ ਜਾਂਦਾ ਗਾ ਵੀ ਆ ਸੀਗਾ ਵੀਰ ਜੀ।
ਜੀ।
ਹਾਂਜੀ।
10 ਸਾਲਾਂ ਦਾ ਸੀ?
ਹਾਂ, 10 ਸਾਲਾਂ ਦਾ ਸੀ।
ਜੀ, ਤੁਸੀਂ ਇਹਨੂੰ ਮਾਂ ਦਾ ਪਿਆਰ ਦਿੱਤਾ, ਇਹਨੂੰ ਮਾਂ ਨਹੀਂ ਯਾਦ ਆਉਣ ਦਿੱਤੀ।
ਮੈਂ ਇਹਨੂੰ ਮਾਂ ਜਮਾਂ ਹੀ ਨਹੀਂ ਯਾਦ ਆਉਣ ਦਿੱਤੀ। ਬਸ ਹੁਣ ਇਹ ਮੈਨੂੰ ਕਿਸੇ ਨੇ ਲਾ ਲਾ ਕੇ ਉਂਗਲਾਂ ਇਹਨੂੰ ਕਹਿਤਾ ਵੀ ਤੁਸੀਂ ਕੜਾਈਲੇ ਵਗ ਜਾ ਤੂੰ ਆਪਦੇ ਨਾਨਕੀ, ਵੀ ਇਹ ਜਨਾਨੀ ਵਗ ਜੂ। ਬਸ ਮੁੰਡਾ ਮੈਨੂੰ ਜਨਾਨੀ ਕਹਿੰਦਾ ਗਾ ਕਿਉਂਕਿ ਤੇ ਹੁਣ ਮੈਨੂੰ ਜਨਾਨੀਆਂ ਜਦੋਂ ਕਹਿੰਦਾ ਗਾ, ਮੈਂ ਉੱਥੋਂ ਵੀ ਜਾ ਕੇ ਲਈ। ਮੈਂ ਕੋਈ ਜਥੇਬੰਦੀ ਦਾ ਬੰਦਾ ਨਹੀਂ ਲੈਤਾ। ਮੈਂ ਉਹਨਾਂ ਨੂੰ ਪੱਖ ਦੱਸਿਆ ਸਾਰੀ ਗੱਲ। ਮੈਂ ਉਹਨਾਂ ਨੂੰ ਇਹ ਪੱਖ ਦੱਸਿਆ, ਮੈਂ ਕਿਹਾ ਵੀ ਜੇ ਤਾਂ ਮੈਂ ਤੁਹਾਡੇ ਬੱਚੇ ਦੀ ਕੁੱਟਮਾਰ ਕਰਦੀ ਆ, ਤੁਹਾਡੇ ਦੋਹਤੇ ਦੀ, ਤਾਂ ਵੀ ਮੈਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ। ਨਹੀਂ ਮੇਰਾ ਪਿੰਡ ਪੁੱਛਿਆ ਜਾਣੇ ਵੀ ਮੈਂ ਇਹਨੂੰ ਰੋਟੀ ਦਿੰਨੀ ਆ ਕਿ ਨਹੀਂ ਦਿੰਦੀ, ਜਾਂ ਇਹਨੂੰ ਮੈਂ ਪਿਆਰ ਸਤਿਕਾਰ ਨਹੀਂ ਦਿੰਦੀ। ਮੇਰਾ ਆਸ ਗੁਆਂਢ ਪੁੱਛਿਆ ਜਾਵੇ, ਮੇਰਾ ਪਿੰਡ ਤੋਂ ਪੁੱਛਿਆ ਜਾਵੇ ਵੀ ਮੈਂ ਕਿਵੇਂ ਫਰਜ਼ ਨਿਭਾਇਆ, ਮਾਵਾਂ ਵਾਲੇ ਨਿਭਾਇਆ ਕਿ ਮਤੇਰ ਵਾਲੇ ਨਿਭਾਇਆ।
ਕਿਤੇ ਉਹ ਤਾਂ ਨਹੀਂ ਕਹਿੰਦੇ ਜਿਹੜੀ ਮਤੇਰ ਮਾਂ ਮਤੇਰ ਹੀ ਹੁੰਦੀ ਹੈ, ਮਾਂ ਮਾਂ ਹੀ ਹੁੰਦੀ ਹੈ, ਕਿਤੇ ਉਹ ਤਾਂ ਨਹੀਂ ਤੁਸੀਂ ਮੁੰਡੇ ਨੂੰ ਕੁੱਟਦੇ ਮਾਰਦੇ ਹੋ?
ਨਾ ਜੀ, ਨਾ ਜੀ, ਕੁੱਟਮਾਰ ਵਾਲੀ ਤਾਂ ਜਮੀ ਗੱਲ ਨਹੀਂ ਹੈਗੀ। ਮੈਂ ਹੁਣ ਵੀ ਜਦੋਂ ਇਹਦੇ ਪਿਓ ਦੀਆਂ ਰਿਕਾਰਡਿੰਗਾਂ ਫੜੀਆਂ ਗਈਆਂ, ਵੀਡੀਓਆਂ ਫੜੀਆਂ ਗਈਆਂ ਤੇ ਵੀ ਬਰਿਆਂ ਤੋਂ ਵੀ ਛੁਡਾ ਕੇ ਲਈ, ਉਹ ਵੀ ਮੇਰੇ ਕੋਲ ਕਾਗਜ਼ ਪੱਤਰ ਪਏ ਨੇ ਅਕਾਊਂਟ ਵਾਲੇ।
ਜੀ।
ਤੇ ਉਹ ਕਾਗਜ਼ ਪੱਤਰ ਵੀਰ ਜੀ ਮੈਂ ਹਾਂਜੀ ਹਾਂਜੀ।
ਆ ਸਰਟੀਫਿਕੇਟ ਆ ਤੁਹਾਡਾ? ਅੱਛਾ, ਤੁਹਾਡੇ ਜੋ ਆਨੰਦ ਕਾਰਜ ਹੋਏ ਆ?
ਹਾਂਜੀ।
ਤੇ ਉਹ ਸਰਟੀਫਿਕੇਟ ਆ ਤੁਹਾਡੇ ਕੋਲੇ?
ਹਾਂਜੀ, ਉਹ ਨੰਦਾਂ ਦਾ ਹੈਗਾ ਮੇਰੇ ਵੀ ਜਾਣੀ ਨੇ ਉਹਨਾਂ ਨੇ ਇਹ ਗੱਲ ਕਹਿਤਾ ਵੀ ਅਸੀਂ ਸਹੀ ਸਬੂਤ ਦਿੰਨੇ ਆ ਜੀ।
ਜਿਹੜਾ ਤੁਹਾਡੇ ਤੇ ਡਾਕੂਮੈਂਟ ਬਣੇ ਆ, ਜਿਵੇਂ ਵੋਟਰ ਕਾਰਡ, ਆਧਾਰ ਕਾਰਡ ਹੈ, ਉਹਦੇ ਵਿੱਚ ਤੁਹਾਡਾ ਨਾਂ, ਤੁਹਾਡੇ ਘਰ ਵਾਲੇ ਦਾ ਇਸ ਦਾ ਨਾਂ ਹੈਗਾ ਵਿੱਚ ਹੁਣ?
ਸਾਰਾ ਕੁਛ ਹੈ ਜੀ ਮੇਰੇ ਕੋਲੇ, ਮੋਬਾਈਲ 'ਚ ਪਿਆ ਆਧਾਰ ਕਾਰਡ। ਅੱਜ ਹੀ ਜਿਹੜੇ ਮੈਂ ਇਹਨੇ ਵੀ ਸਾਡਾ ਠੇਕੇ ਤੇ ਵਾਹਣ ਸੀ, ਉਹਨਾਂ ਨੂੰ ਕਹਿਣਾ ਵੀ ਬਰੀ ਫੜਿਆ ਗਿਆ ਸੀਗਾ। ਇਹ ਜਦੋਂ ਬਰੀ ਫੜਿਆ ਗਿਆ, ਜਦੋਂ ਮੈਨੂੰ 4 ਮਹੀਨੇ ਕੱਢਤਾ ਤੇ ਮੈਨੂੰ ਬਸ ਲੋਕ ਕਹਿਣ ਲੱਗ ਗਏ ਵੀ ਗੁਰਮੀਤ ਤੇਰੇ ਕੋਲੇ ਪਤਾ ਲੱਗ ਜੂ ਤੈਨੂੰ 2-4 ਦਿਨਾਂ ਨੂੰ ਰਿਜ਼ਲਟ ਨਿਕਲੂ ਇਹ ਗੱਲਾਂ ਦਾ। ਮੈਂ ਕਿਹਾ ਕਰਾਂ ਵੀ ਰਿਜ਼ਲਟ ਕੀ ਨਿਕਲੂਗਾ, ਵੀ ਤੁਸੀਂ ਮੈਨੂੰ ਦੱਸ ਦਿਓ। ਮੈਨੂੰ ਇਹ ਤੇ ਇੰਨਾ ਵਿਸ਼ਵਾਸ ਸੀ ਵੀਰ ਜੀ ਵੀ ਮੈਂ ਰੱਬ ਮੰਨਦੀ ਸੀ ਇਹਨੂੰ। ਮੈਂ ਇਹਨੂੰ ਇਹ ਕਹਿ ਦਿੰਦੀ ਸੀ ਵੀ ਜੇ ਚਲੋ ਇੱਕ ਮਾੜੀ ਆ, ਦੋ ਮਾੜੀਆਂ, ਸਾਰੀਆਂ ਮਾੜੀਆਂ ਹੋ ਗਈਆਂ ਨਾ, ਵੀ ਉਹ ਗਲਤ ਸੀ, ਵੀ ਮੈਂ ਨਹੀਂ ਮਾੜੀ ਇਸ ਗੱਲਾਂ ਤੇ ਹੈਗੀ, ਵੀ ਨਾ ਮੈਂ ਮਾੜੀ ਹੋਵਾਂ, ਵੀ ਮੈਂ ਤੇਰੇ ਨਾਲ ਵੀ ਜੀ ਤੇ ਉਹ ਧੋਖਾ ਨਹੀਂ ਕਰਦੀ ਕੁਲਦੀਪ, ਵੀ ਜਿਹੜਾ ਤੇਰੇ ਨਾਲ ਉਹਨਾਂ ਨੇ ਕਰਤਾ ਵੀ ਮੈਂ ਧੋਖਾ ਨਹੀਂ ਕਦੇ ਵੀ ਕਰੂੰਗੀ, ਜਦੋਂ ਮੈਨੂੰ ਮਰਜ਼ੀ ਫੜ ਲਈ ਇਸ ਗੱਲਾਂ ਤੇ ਵੀ ਗਲਤ ਸੰਬੰਧਾਂ ਤੇ, ਵੀ ਤੂੰ ਮੈਨੂੰ ਧੋਖਾ ਨਾ ਦੇ। ਇਹ ਬੰਦੇ ਨੇ ਮੈਨੂੰ ਅੱਜ ਧੋਖਾ ਦਿੱਤਾ, ਮੇਰੇ ਘਰ ਵਾਲੇ ਨੇ ਧੋਖਾ ਦਿੱਤਾ। ਆ ਇਹਦੇ ਉਹ ਅਕਾਊਂਟ ਨੰਬਰ ਨੇ ਜਿਨ੍ਹਾਂ ਦੇ ਵਿੱਚ ਇਹਨੇ ਗਲਤ ਤੀਵੀਆਂ ਨੂੰ ਪੈਸੇ ਪਾਏ ਨੇ। ਉੱਥੇ ਨੰਗਾ ਫੜਿਆ ਗਿਆ ਸੀ, ਮੋਟਰਸਾਈਕਲ ਭੰਨਿਆ ਗਿਆ, 6 ਤੋਲਿਆਂ ਦਾ ਕੜਾ ਲੈ ਕੇ ਗਿਆ, ਉਹ ਵੀ ਫੜਾ ਕੇ ਆਇਆ ਉਹਨਾਂ ਨੂੰ। ਤੇ ਉੱਥੇ ਜਦੋਂ ਫੜਿਆ ਗਿਆ, ਉੱਥੇ ਮੇਰੇ ਸਰੀਕੇ ਦੇ ਬੰਦੇ ਇਹਨੂੰ ਛੁਡਾ ਕੇ ਲਿਆਏ ਨੇ।
ਕਿੰਨੇ ਕਿੰਨੇ ਪੈਸੇ ਅਕਾਊਂਟ 'ਚ ਪਾ ਦਿੰਦਾ ਸੀ?
30-30 ਹਜ਼ਾਰ ਰੁਪਈਆ, 20-20 ਹਜ਼ਾਰ ਰੁਪਈਆ। ਜਿਹੜਾ ਆਹ ਗਾ ਕਾਗਜ਼, ਇਹ ਜਿੱਦੇ 3 ਲੱਖ ਰੁਪਈਆ ਲੈ ਕੇ ਠੇਕੇ ਦਾ ਭੱਜਿਆ, ਮੇਰਾ ਪੱਤਰਕਾਰ ਸੀਗਾ ਆਪਣੀ ਜਥੇਬੰਦੀ ਦਾ, ਤੇ ਆਪਣੀ ਜਥੇਬੰਦੀ ਰਲ ਕੇ ਮੇਰੇ ਨਾਲ ਥਾਣੇ 'ਚ ਦਰਖਾਸਤ ਦੇ ਕੇ ਆਈ ਸੀ ਵੀ ਅਸੀਂ ਲਿਖਾਈ ਸੀ ਗੁੰਮਸ਼ੁਦ ਦੀ ਰਿਪੋਰਟ ਵੀ ਸਾਡਾ ਬੰਦਾ ਵੀ ਗੁੰਮਸ਼ੁਦ ਹੋ ਗਿਆ, ਤੇ ਕਿਉਂਕਿ ਇਹ ਬੈਠਾ ਸੀ ਕਿਸੇ ਜਨਾਨੀ ਨੂੰ ਬਾਹਰੇ ਲਈ। ਜਦੋਂ ਬੈਠਾ ਸੀ ਉੱਥੇ ਬਸ ਇਹ ਭਈ ਗਾਂਜਾ ਗੂੰਜਾ ਪੀ ਲਿਆ ਕਰੇ, ਸੁੱਖਾ ਸੱਲਾ ਪੀ ਲਿਆ ਕਰੇ, ਆਥਣੇ ਉਹ ਜਨਾਨੀ ਕੋਲੇ ਜਾ ਵੜਿਆ ਕਰੇ। ਥੋੜੇ ਦਿਨਾਂ ਬਾਅਦ ਆਪਣੀ ਜਥੇਬੰਦੀ ਇਹ ਬੰਦੇ ਨੂੰ ਲੈ ਕੇ ਆਈ, ਮੇਰੇ ਘਰ ਵਾਲੇ ਨੂੰ। ਜਦੋਂ ਲੈ ਕੇ ਆਈ, ਫਿਰ ਬਸ ਮੈਨੂੰ ਇਹ ਯਕੀਨੋਂ ਬੇਯਕੀਨ ਹੋਣ ਲੱਗ ਗਿਆ ਵੀ ਬਸ ਵੀ ਮਨਾ ਤੇਰੇ ਤਾਂ ਕੰਮੋਂ ਹੱਥੋਂ ਗਿਆ ਸਾਰਾ ਕੁਝ, ਵੀ ਕੱਲ ਨੂੰ ਜੇ ਬੰਦੇ ਨੂੰ ਮਾਰਤਾ ਜਾਂ ਕੋਈ ਗੱਲਬਾਤ ਹੋ ਗਈ, ਕੱਲ ਨੂੰ ਤੈਨੂੰ ਮੀਡੀਆ ਵਾਲੇ ਆ ਕੇ ਪੱਖ ਪੁੱਛਣਗੇ, ਤੈਨੂੰ ਪੁਲਿਸ ਘੜੀਸੂਗੀ। ਮੈਂ ਹੁਣ ਵੀ ਮੇਰੀ ਜਥੇਬੰਦੀ ਨੂੰ ਇਹ ਕਿਹਾਗਾ ਵੀ ਤੁਸੀਂ ਮੇਰੇ ਨਾਲ ਜਾ ਕੇ ਥਾਣੇ 'ਚ ਐਪਲੀਕੇਸ਼ਨ ਲਿਖਵਾ ਦਿਓ, ਵੀ ਐਪਲੀਕੇਸ਼ਨ ਤੇ ਉੱਥੇ ਆਪਾਂ ਇਹ ਲਿਖਾਇਆ ਆਈਏ, ਬਿਆਨ ਦੇ ਦਈਏ ਵੀ ਸਾਡਾ ਬੰਦਾ ਇਹ ਬਾਹਰ ਗਲਤ ਸੰਬੰਧ ਨੇ, ਵੀ ਇਹ ਐਂ ਕਰਕੇ ਫਿਰਦਾ, ਵੀ ਸਾਡੇ ਤੇ ਕਾਰਵਾਈ ਹੋਣੀ ਨਹੀਂ ਚਾਹੀਦੀ ਉਹ ਜਨਾਨੀਆਂ ਤੇ, ਇਹ ਬੰਦੇ ਤੇ। ਜੇ ਮੈਨੂੰ ਕੁਛ ਹੁੰਦਾ ਤਾਂ ਇਹ ਘਰ ਦੇ ਇੱਕ ਮੇਰਾ ਦਿਓਰ ਆ, ਇੱਕ ਮੇਰਾ ਬੇਟਾ ਜਿਹੜਾ ਇਹਦੇ ਪਿਛਲਾ ਮੁੰਡਾ ਗਾ, ਇੱਕ ਇਹਦੀ ਤਾਈ ਆ ਜਿਹੜੀ 2 ਲੱਖ ਰੁਪਈਆ ਦਿੰਦੀ ਆ, ਇੱਕ ਮੇਰਾ ਘਰ ਵਾਲਾ, ਤੇ ਵੀ ਮੇਰੀ ਮੌਤ ਦੇ ਜ਼ਿੰਮੇਦਾਰ ਇਹ ਨੇ।
ਮੇਰੀ ਇਹੀ ਬੇਨਤੀ ਹੈਗੀ ਮੀਡੀਆ ਵਾਲਿਆਂ ਨੂੰ, ਮੇਰੇ ਵੀਰ ਨੂੰ, ਜਿਹੜਿਆਂ ਨੇ ਮੇਰਾ ਅੱਜ ਪੱਖ ਸੁਣਿਆ ਤੇ ਮੈਂ ਆਪਦਾ ਪੱਖ ਸੁਣਾਇਆ।
ਤੁਹਾਡੀ ਜਥੇਬੰਦੀ ਤੁਹਾਡੇ ਨਾਲ ਆ ਹੁਣ?
ਹਾਂਜੀ।
ਕੀ ਕਹਿੰਦੀ ਜਥੇਬੰਦੀ?
ਜਥੇਬੰਦੀ ਕਹਿੰਦੀ, ਉਹਨਾਂ ਨੇ ਵੀ ਵੀਰ ਜੀ ਸਮਝਾ ਸਮਝਾ ਥੱਕ ਗਈ। ਉਹਨਾਂ ਨੇ ਮੇਰੇ ਇਹਨੂੰ ਇਹ ਵੀ ਗੱਲ ਕਹਿਤੀ ਵੀ ਤੂੰ ਕੁਲਦੀਪ ਅੱਧਾ ਕਿੱਲਾ ਕਰਾ ਦੇ ਇਹਦੇ ਨਾਲ, ਵੀ ਚੱਲ ਇੰਨੇ ਸਹਾਰੇ ਬੈਠੀ ਰਹੂ, ਇਹਦਾ ਕਿਹੜਾ ਕੋਈ ਬੱਚਾ, ਬੱਚਾ ਵੀ ਹੈ ਨਹੀਂ ਵੀਰ ਜੀ, ਮੇਰੇ ਆਪਰੇਸ਼ਨ ਹੋਇਆ ਵਾ। ਜੇ ਮੇਰਾ ਬੱਚਾ ਹੋਵੇ ਚੱਲ ਮੈਂ ਫੇਰ ਵੀ ਚੱਲ ਮੈਂ ਬੱਚਾ ਆਪਦਾ ਉਹ ਵੀ ਮੰਨਿਆ, ਪਰ ਬੱਚੇ ਨੇ ਮੈਨੂੰ ਮਾਂ ਨਹੀਂ ਬਣਾਇਆ, ਕਿਉਂਕਿ ਉਹਦੇ ਮੈਂ ਤੁਹਾਨੂੰ ਹੋਰ ਵੀ ਰਿਕਾਰਡ ਦਿਖਾ ਦਿੰਨੀ ਆ। ਉਹ ਕਿਵੇਂ ਵੀ ਇੱਕ ਦਿਨ ਉਹ ਫੈਕਟਰੀ 'ਚ ਵਗ ਗਿਆ।
ਕੌਣ?
ਮੇਰਾ ਬੇਟਾ। ਅਸੀਂ ਆਖਿਆ ਵੀ ਪੁੱਤ ਤੂੰ ਕੋਈ ਕੰਮ ਲੱਗ ਜਾ, ਵੀ ਇਦੋਂ ਬਾਅਦ ਤੂੰ ਨਾਲ ਨਾਲ ਪੜ੍ਹਾਈ ਕਰੀ ਚੱਲ, ਵੀ ਪੜ੍ਹਾਈ ਤੂੰ ਕਰੀ ਜਾਨਾ ਗਾ, ਵੀ ਹੁਣ ਤੂੰ ਐਂ ਕਰ ਵੀ ਕੋਈ ਡਾਕਟਰੀ ਦਾ ਕੰਮ ਸਿੱਖ ਲੈ, ਡਾਕਟਰੀ ਦਾ ਕੰਮ ਸਿੱਖ ਲੈ, ਵੀ ਤੂੰ ਕੀ ਕਹਿੰਦੇ ਹੁੰਦੇ ਨੇ ਵੀ ਨਾਲ ਕੰਮ ਕਰ ਲੈ ਪੁੱਤ, ਵੀ ਚਲੋ ਆਪਾਂ ਆਪਦਾ ਘਰ ਦਾ ਗੁਜ਼ਾਰਾ ਕਰ ਲਾਂਗੇ, ਜਿਹੜਾ ਆਪਣਾ ਲੈਣਾ ਦੇਣਾ ਚੜਿਆ ਵੀ ਇਹ ਲਾ ਲਾਂਗੇ। ਤੇ ਉਹਨੇ ਕੀ ਕਰਿਆ, ਉੱਥੇ ਜਾ ਕੇ ਮੁੰਡੇ ਨੇ ਨਸ਼ਾ ਪੱਤਾ ਕਰ ਲਿਆ। ਉਦੋਂ ਮੈਂ ਥੋੜਾ ਜਿਹਾ ਚਿਰ ਹੀ ਹੋਇਆ ਸੀ ਮੈਨੂੰ ਘਰੇ ਆਈ ਨੂੰ। ਮੈਂ ਆਖਿਆ ਜਦੋਂ ਇਹ ਮੈਨੂੰ ਇਹ ਗੱਲ ਕਹਿਣਾ ਹੁੰਦਾ ਸੀਗਾ ਵੀ ਮੇਰੇ ਘਰ ਵਾਲੀ ਮੇਰੇ ਬੱਚੇ ਨੂੰ ਮਾਰ ਦੂਗੀ, ਮੈਂ ਤਾਂ ਇਹਨੂੰ ਲਿਜਾਂਦਾ ਨਹੀਂ, ਜਦੋਂ ਸਕੀਰੀ 'ਚ ਬਹਿ ਜਾਂਦੀ ਸੀ ਮੈਂ ਜਾ ਕੇ, ਤੇ ਮੈਨੂੰ ਇਹ ਡਰ ਸੀ ਵੀ ਜੇ ਇਹਦੇ ਮੁੰਡੇ ਨੂੰ ਕੁਝ ਹੋ ਗਿਆ ਤੇ ਵੀ ਇਹ ਮੈਨੂੰ ਸੱਚੀਓ ਹੀ ਨਾ ਕੋਈ ਕਾਰਵਾਈ ਕਰਾ ਦੇ। ਜਿੱਦੇ ਇਹਦਾ ਮੁੰਡਾ ਆਇਆ ਕੁਦਰਤੋਂ, ਫਿਰ ਉਹ ਨਸ਼ਾ ਕਰਕੇ ਆ ਗਿਆ। ਆ ਵੀਰ ਜੀ ਉਹਦੀ ਵੀਡੀਓ ਆ।
ਅੱਛਾ।
ਇਹ ਵੀਡੀਓ ਆ, ਮੁੰਡੇ ਨੇ ਨਸ਼ਾ ਕਰਕੇ ਆਂਦਾ, ਨਸ਼ੀਲੀ ਗੋਲੀਆਂ ਖਾ ਕੇ ਆਂਦੀਆਂ ਨੇ। ਉਹ ਇਹ ਮੁੰਡੇ ਨੂੰ ਫਿਰ ਮੇਰੇ ਨੂੰ ਘਰੇ ਛੱਡ ਕੇ ਗਈ।
ਜੀ, ਇੱਕ ਮਿੰਟ ਇਹ ਦੱਸੋ, ਜਿਹੜੇ ਤੁਸੀਂ ਮੋਬਾਈਲ ਰੱਖੀ ਬੈਠੇ ਨੇ, ਉਹ ਕੀ ਗੱਲ ਆ? ਇੰਨੇ ਮੋਬਾਈਲ ਕਾਹਦੇ ਆ ਉਹ?
ਇਹ ਮੋਬਾਈਲ ਆ ਵੀਰ ਜੀ, ਇਹਦੇ 'ਚ ਸਾਰੀਆਂ ਜਨਾਨੀਆਂ ਦੀਆਂ ਰਿਕਾਰਡਿੰਗਾਂ ਨੇ, ਸਰੇਆਮ ਗੱਲਾਂ ਕਰਦਾ, ਬੈੱਡ ਤੇ ਪੈ ਕੇ ਗੱਲਾਂ ਕਰਦਾਗਾ। ਆਹ ਫੋਨ।
ਨਹੀਂ, ਇੰਨੇ ਫੋਨ ਰੱਖੀ ਬੈਠੇ ਤੁਸੀਂ, ਆਹ ਤਾਂ ਤੁਸੀਂ ਲੜਦਿਆਂ ਨੇ ਤੋੜਿਆ ਲੱਗਦਾ ਮੈਨੂੰ ਨਾ ਦੋਨੋਂ।
ਇਹ ਵੀਰ ਜੀ ਉਹਨਾਂ ਦੀ ਤੋੜੇ ਵੇ ਨੇ, ਜਦੋਂ ਮੈਂ ਕਹਿੰਦਾ ਸੀ ਤੇਰੇ ਕੋਲੇ ਫੋਨ ਆ। ਇਹ ਫੋਨ ਵੀ ਸੁਣ ਲਓ ਗੱਲ, ਉਹ ਬਾਈ ਬੈਠਾ, ਉਹਦੇ ਮੁੰਡੇ ਦਾ ਕੁਦਰਤੋਂ ਫੋਨ ਆ ਗਿਆ, ਇਸੇ ਫੋਨ ਤੇ ਹੀ ਆ ਗਿਆ। ਇਹਦਾ ਪੋਤਾ ਮਰਿਆ ਗੱਭਰੂ ਜਵਾਨ। ਜਦੋਂ ਇਹ ਉਹਦੇ ਮੁੰਡੇ ਦਾ ਫੋਨ ਆ ਗਿਆ, ਮੈਂ ਗੱਲਾਂ ਕਰਨ ਲੱਗ ਗਈ ਤੇ ਮੇਰੇ ਪੇਕੇ ਕਹਿੰਦੇ, ਮੇਰੇ ਚਾਚੇ ਕੇ ਕਹਿੰਦੇ, ਕਹਿੰਦੇ ਵੀ ਕੁੜੀਏ ਤੂੰ ਐਂ ਦੇਖ ਵੀ ਕਈ ਵਾਰੀ ਕਿਤੇ ਹੋਰ ਗਲਤ ਸੰਬੰਧ, ਉਹ ਸੱਚੀਓ ਹੀ ਨਿਕਲ ਆਈਆਂ ਰਿਕਾਰਡਿੰਗਾਂ। ਜਦੋਂ ਨਿਕਲੀਆਂ ਮੈਂ ਫੜ ਲਿਆ ਫੋਨ, ਮੇਰਾ ਘਰ ਪੈਂਦਾ ਸੀ। ਜਦੋਂ ਮੈਂ ਇਹ ਫੋਨ ਫੜ ਲਏ, ਮੇਰੇ ਫੜ ਕੇ ਫੋਨ ਜਦੋਂ ਮੇਰੀ ਮਾਰ ਕਟਾਈ ਕਰਦਾ ਸੀ ਤੇ ਬੰਨ ਕੇ ਤੇ ਫੋਨ ਭੰਨ ਕੇ ਸਿੱਟ ਗਿਆ ਵੀ ਇਹਦੇ ਚੋਂ ਸਬੂਤ ਨਾ ਨਿਕਲੇ ਆਉਣ। ਤੇ ਉਦੋਂ ਬਾਅਦ ਫਿਰ ਇਹ ਸਬੂਤ ਵੀਰ ਜੀ ਮੇਰੇ ਐਵੇਂ ਹੀ ਰੱਖੇ ਹੋਏ ਨੇ। ਮੇਰੇ ਕੋਲੇ ਚਿੱਪ ਵੀ ਪਈ ਆ, ਮੈਂ ਚਿੱਪ 'ਚ ਰਿਕਾਰਡਿੰਗਾਂ ਵੀ ਪਾਈ ਬੈਠੀ ਆ। ਜਿਹੜਾ ਮੇਰਾ ਫੋਨ ਆ, ਇਹਦੇ 'ਚ ਮੇਰੀਆਂ ਰਿਕਾਰਡਿੰਗਾਂ ਕੱਢੀਆਂ ਹੋਈਆਂ ਸੀਗੀਆਂ ਮੈਂ ਪੱਖ ਰੱਖਣ ਵਾਸਤੇ। ਜਦੋਂ ਮੇਰਾ ਫੋਨ ਚੱਕ ਲੈਂਦਾ ਸੀ, ਕਹਿੰਦਾ ਮੈਂ ਕੋਈ ਖਬਰ ਸੁਣਨੀ ਆ। ਇਹਦੇ 'ਚ ਜਦੋਂ ਦੀ ਜਾਂਦੀਆਂ ਸੀ, ਹਰ ਇੱਕ ਨੂੰ ਕਹਿੰਦਾ ਸੀ ਮੇਰੀ ਬੇਇੱਜ਼ਤੀ ਕਰਦੀ ਆ। ਇਹ ਰਿਕਾਰਡਿੰਗਾਂ ਮੈਂ ਮੇਰੀਆਂ ਕੀ ਕਰੀਆਂ ਨੇ, ਡਿਲੀਟ ਕਰਤੀਆਂ ਇਹਦੇ 'ਚੋਂ। ਇਹਦੇ 'ਚੋਂ ਡਿਲੀਟ ਕਰੀਆਂ, ਫਿਰ ਮੈਂ ਉਹ ਸਬੂਤ ਰੱਖ ਲਏ। ਅੱਜ ਵੀ ਉਹ ਮੈਂ ਜਿੱਥੇ ਮੈਨੂੰ ਕਹੋਗੇ ਮੈਂ ਉਹ ਰਿਕਾਰਡਿੰਗਾਂ ਧਰ ਸਕਦੀ ਹਾਂ, ਮੈਂ ਚਿੱਪ ਵਾਲੀਆਂ। ਮੇਰੇ ਸਾਂਭੀ ਪਈ ਆ ਚਿੱਪ।
ਇਹ ਸਾਰੇ ਫੋਨ ਉਸੇ ਦੇ ਹੀ ਆ ਉਸ?
ਹਾਂਜੀ, ਹਾਂਜੀ।
ਜਦੋਂ ਫੜਿਆ ਜਾਂਦਾ ਸੀ, ਉਹ ਤੋੜ ਦਿੰਦਾ ਸੀ?
ਉਦੋਂ ਫੜਿਆ ਹਾਂਜੀ।
ਇਹ ਮੈਂ ਉਹ ਤੋਂ ਚੋਰੀਓਂ ਜਦੋਂ ਸਿੱਟ ਜਾਂਦਾ ਸੀ, ਉਹਨੂੰ ਪੀਤੀ ਖਾਧੀ 'ਚ ਕੋਈ ਪਤਾ ਨਹੀਂ ਸੀ ਲੱਗਦਾ। ਮੈਂ ਇਹ ਚੱਕ ਕੇ ਲੁਕੋ ਦਿੰਦੀ ਸੀ। ਮੈਂ ਲੁਕੋ ਦਿੰਦੀ ਸੀ, ਮੈਂ ਕਹਿ ਦਿੰਦੀ ਕਦੇ ਤਾਂ ਵੀ ਤੇਰਾ ਨਪੁੱਤੀ ਦੀ ਧੀਏ, ਕਦੇ ਤਾਂ ਕਦੇ ਤੇਰਾ ਵੀ ਚਾਨਣ ਹੋਊਗਾ ਹੀ, ਕਦੇ ਤਾਂ ਤੇਰੀ ਸੱਚਾਈ ਆਊ, ਕਦੇ ਤਾਂ ਤੈਨੂੰ ਮੀਡੀਆ ਵਾਲੇ ਪੁੱਛਣਗੇ, ਤੂੰ ਆਪਦੀ ਸੱਚਾਈ ਧਰੀ। ਮੈਂ ਤੁਹਾਨੂੰ ਇਹੀ ਕਹਿੰਦੀ ਆ ਵੀਰ ਜੀ ਵੀ ਮੇਰਾ ਪੱਖ ਮੇਰੇ ਪਿੰਡ 'ਚ ਪੁੱਛਿਆ ਜਾਣੇ, ਇਹਦਾ ਪੱਖ ਵੀ ਮੂਹਰੇ ਧਰਿਆ ਜਾਵੇ।
ਹੁਣ ਮੇਰਾ ਲਾਸਟ ਸਵਾਲ ਹੋਊਗਾ ਵੀ ਜਿਹੜਾ ਤੁਹਾਡੇ ਘਰ ਵਾਲਾ ਹੁਣ ਕਿੱਥੇ ਆ? ਤੁਹਾਡੇ ਨਾਲ ਆ ਜਾਂ ਤੁਹਾਥੋਂ ਵੱਖਰਾ ਰਹਿ ਰਿਹਾ ਜਾਂ ਕਿਤੇ ਰਿਸ਼ਤੇਦਾਰੀ 'ਚ ਆ?
ਵੀਰ ਜੀ, ਮੇਰੀ ਗੱਲ ਸੁਣੋ, ਮੈਨੂੰ ਨਾ ਤਾਂ ਦਾਲ ਪਾਣੀ ਲਿਆ ਕੇ ਦਿੰਦੇ ਨੇ, ਜਿਹੜਾ ਮੈਂ ਆਪਦੇ ਤਨ ਤੇ ਵਰਤਦੀ ਆ ਕੱਪੜਾ ਲੀੜਾ, ਉਹ ਵੀ ਮੈਂ ਆਪਦੇ ਪੱਲਿਓਂ ਪਾਉਣੀ ਆ, ਤੇ ਜਿਹੜਾ ਮੈਂ ਜਾਣੀ ਕਿ ਕੀ ਕਹਿੰਦਾ ਹੁੰਦੇ ਨੇ ਪੈਸਾ ਧੇਲਾ, ਕੋਈ ਦਵਾਈ ਪੁੜੀ ਲੈਣੀ ਆ, ਉਹ ਵੀ ਮੈਂ ਆਪਦੇ ਪੱਲਿਓਂ ਵਰਤਦੀ ਆ। ਉਹ ਵੀ ਤੁਸੀਂ ਮੈਨੂੰ ਪੁੱਛੋਗੇ ਕਿਉਂਕਿ ਮੀਡੀਆ ਵਾਲੇ ਪੁੱਛਦੇ ਹੁੰਦੇ ਨੇ। ਉਹ ਕਿਵੇਂ? ਪਹਿਲਾਂ ਮੈਂ ਪਸ਼ੂ ਸਾਂਭਦੀ ਸੀ, ਪੈਸੇ ਉਹਨਾਂ ਚੋਂ ਮੈਂ ਦੁੱਧ ਬਾਅਦ ਚੋਂ ਇਕੱਠੇ ਕਰ ਕਰ ਤਾਂ ਮੈਂ ਆਪਦਾ ਟੂਮ ਸੱਲਾ ਬਣਾ ਸੀ, ਟੂਮ ਸੱਲੇ 'ਚ ਵੀ ਇਹਦਾ ਕੁਛ ਨਹੀਂਗਾ। ਤੇ ਜਿਹੜਾ ਮੈਂ ਦੁੱਧ ਬਾਅਦ ਚੋਂ ਰੁਪਈਆ ਧੇਲੀ ਇਕੱਠਾ ਕਰਦੀ ਸੀ, ਉਹ ਮੈਂ ਸਾਈਡ ਤੇ ਕਰੀ ਜਾਂਦੀ ਸੀ, ਮੈਂ ਆਪਦਾ ਦਵਾਈ ਪੁੜੀ ਵਾਸਤੇ ਦਵਾਈ ਲਿਆਉਂਦੀ ਸੀ। ਕੱਪੜਾ ਲੀੜਾ ਵੀ ਮੈਂ ਆਪਦੇ ਪੱਲਿਓਂ ਪਾਉਣੀ ਆ ਇਹਦੇ ਘਰੇ ਤੇ ਦਵਾਈ ਵੀ ਮੈਂ ਆਪਦੇ ਪੱਲਿਓਂ ਲੈਣੀ ਆ। ਮੇਰਾ ਆਸ ਗੁਆਂਢ ਪੁੱਛਿਆ ਜਾਵੇ ਤੇ ਮੈਨੂੰ ਕੁਛ ਨਹੀਂ ਦੇ ਰਿਹਾ। ਮੈਂ ਇਹਦੇ ਘਰੇ ਕੰਮ ਕਰਕੇ ਰੋਟੀ ਖਾਂਦੀ ਆ। ਆਥਣੇ ਮੇਰੀ ਮਾਰ ਕਟਾਈ ਕਰਦਾ, ਤੜਕੇ 6 ਵਜੇ ਨਿਕਲ ਜਾਂਦਾ, ਆਥਣੇ 9 ਵਜੇ ਘਰੇ ਵੜ ਜਾਂਦਾ। ਫੇਰ ਮੈਨੂੰ ਕਦੇ ਤੇਲ ਪਾਉਂਦਾ, ਕਦੇ ਮੇਰਾ ਦਾਅ ਚੱਕ ਲੈਂਦਾ, ਦਾਅ ਨਾਲ ਮੈਨੂੰ ਮਾਰਨ ਦੀ ਕੋਸ਼ਿਸ਼ ਕਰੀ ਆ। ਇਹਨੇ ਕਹੀ ਵੀ ਚੱਕੀ ਆ ਬਾਈ, ਮੈਂ ਧਰਮ ਤੇ ਚੜਨ ਨੂੰ ਵੀ ਤਿਆਰ ਆ। ਕਹੀ ਜਦੋਂ ਚੱਕੀ, ਇਹ ਮੁੰਡੇ ਨੇ ਮੈਨੂੰ ਛਡਾ ਲਿਆ। ਜਦੋਂ ਮੈਨੂੰ ਮੁੰਡੇ ਨੇ ਛਡਾਇਆ, ਐਂ ਕਰਕੇ ਕਹੀ ਫੜ ਲਈ ਤੇ ਮੈਂ ਆਖਿਆ ਵੀ ਦੇਖ ਪੁੱਤ, ਮੈਨੂੰ ਇਹ ਮਾਰਨਾ ਚਾਹੁੰਦਾ। ਕਹਿੰਦਾ ਕਿ ਡੈਡੀ ਕਹੀ ਨਾ ਮਾਰੀ। ਮੈਂ ਆਖਿਆ ਵੀ ਮਾਰਨ ਦੇ, ਮੈਂ ਤਾਂ ਹੁਣ ਲਾਸ਼ ਆ ਇੱਕ ਤਰ੍ਹਾਂ ਦੀ, ਮੇਰਾ ਮਗਰ ਨਹੀਂ ਕੋਈ, ਮੂਹਰੇ ਨਹੀਂ, ਵੀ ਹੁਣ ਮੈਂ ਮਰੀ ਚੰਗੀ ਆ। ਮੇਰਾ ਇਹੀ ਪੱਖ ਆ। ਹੁਣ ਉਹ ਕਿਤੇ ਵੀ ਫਿਰਦਾ, ਵੀ ਕਿਤੇ ਜਾਂਦਾ ਨਾ ਜਾਂਦਾ, ਵੀ ਉਹ ਆਪਦੀ ਮੌਤ ਦਾ ਆਪ ਜ਼ਿੰਮੇਦਾਰ ਹੈ।
ਜੀ ਜੀ ਜੀ। ਇਹ ਭੈਣ ਨੇ ਦੱਸੀ ਆਪਦੀ ਸਾਰੀ ਦਰਦ ਕਹਾਣੀ ਵੀ ਮੇਰੇ ਨਾਲ ਪਿੱਛੇ ਸਹੁਰੇ ਪਰਿਵਾਰ ਨਾਲ ਆ ਹੋਇਆ, ਦੂਜੀ ਵਾਰ ਮੈਂ ਫੇਰ ਪੇਕਿਆਂ ਦੇ ਘਰ ਚਲੇ ਜਾਂਦੀ ਆ ਹੋਇਆ, ਤੀਜੀ ਵਾਰ ਮੈਂ ਸਹੁਰੇ ਵਿਆਹੀ ਜਾਂਦੀ ਆ, ਦੂਜੇ ਥਾਂ ਉਹਨੇ ਮੇਰੇ ਨਾਲ ਆ ਹੋਇਆ। ਜੇਕਰ ਸਾਡੀ ਵੀਡੀਓ ਇਹਨਾਂ ਦੇ ਘਰ ਵਾਲਾ ਵੀ ਵੇਖਦਾ ਤੇ ਉਹਨੇ ਵੀ ਪੱਖ ਦੇਣਾ ਤੇ ਉਹ ਵੀ ਆਪਦਾ ਪੱਖ ਰੱਖ ਸਕਦਾ, ਉਹਨਾਂ ਦਾ ਵੀ ਅਸੀਂ ਪੱਖ ਦਿਖਾਵਾਂਗੇ ਵੀ ਪੂਰੀ ਕਹਾਣੀ ਕੀ ਹੈ। ਭੈਣ ਨੇ ਦੱਸਿਆ ਵੀ ਮੈਂ ਬਹੁਤ ਜ਼ਿਆਦਾ ਦੁਖੀ ਹਾਂ। ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕਮੈਂਟ ਕਰਕੇ ਦੱਸਿਓ।
ਉਹ ਬਾਪੂ ਨੂੰ, ਉਹ ਬਾਈ ਨੂੰ ਵੀ ਪੁੱਛ ਲਓ, ਉਹਨਾਂ ਦੇ ਘਰੇ ਵੀ ਮੈਂ ਪੈਂਦੀ ਰਹੀ ਆ ਰਾਤ ਨੂੰ।
ਜੀ ਜੀ।
ਦੂਜੀ ਗੱਲ ਮੈਂ ਮੇਰੀਆਂ ਭੈਣਾਂ ਨੂੰ ਇਹੀ ਕਹਿਣੀ ਆ ਵੀ ਪਹਿਲਾਂ ਤਾਂ ਜਿਹੜੀਆਂ ਗਲਤ ਸੰਬੰਧ ਬਣਾਉਂਦੀਆਂ, ਵੀ ਤੁਸੀਂ ਉਹਨਾਂ ਦੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਉਹਨਾਂ ਦੇ ਘਰ ਨਾ ਪੱਟੋ, ਹਨਾ, ਵੀ ਉਹਨਾਂ ਦੇ ਸੁਹਾਗ ਨਾ ਡਾਹਵੋ, ਕਿਉਂਕਿ ਜਿਹੜਾ ਚਿੱਟੇ ਨੇ ਤਾਂ ਅੱਗੇ ਹੀ ਅੱਤ ਮਚਾਈ ਪਈ ਆ, ਨੌਜਵਾਨੀ ਗਾਲਤੀ, ਮਾਵਾਂ ਦੇ ਪੁੱਤ ਮਾਰਤੇ। ਭਗਵੰਤ ਮਾਨ, ਤੇਰੀ ਮੇਰੀ ਖਬਰ ਭਗਵੰਤ ਮਾਨ ਤੀਕਰ ਤਾਂ ਮੇਰੀ ਜ਼ਰੂਰ ਪਹੁੰਚਾਇਓ। ਮੇਰੀ ਇਹੀ ਬੇਨਤੀ ਆ ਵੀ ਮੈਂ ਹੋਰ ਮੈਂ ਕਾਸੇ ਜੋਗੀ ਨਹੀਂ, ਮੇਰੇ ਕੋਲੇ ਕਾਸੇ ਦੀ ਮੰਗ ਨਹੀਂ, ਵੀ ਜਿਹੜੀਆਂ ਗਲਤ ਸੰਬੰਧ ਰੱਖਦੀਆਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਕਹਿਣੀ ਆ। ਦੂਜੀ ਗੱਲ ਮੈਂ ਇਹ ਕਹਿਣੀ ਆ ਵੀ ਜਿਹੜਾ ਕਿਸੇ ਦਾ ਘਰ ਪੱਟ ਦਵੋ, ਉਹ ਤੁਸੀਂ ਥੋੜਾ ਜਿਹਾ ਸੋਚ ਕੇ ਪੱਟਿਆ ਕਰੋ। ਇੱਕ ਮੇਰੀਆਂ ਭੈਣਾਂ ਨੂੰ ਮੈਂ ਇਹ ਬੇਨਤੀ ਕਰਦੀ ਆ ਵੀ ਮੇਰੀਓ ਭੈਣੋ, ਆਹ ਤੁਸੀਂ ਮੇਰੇ ਹਾਲਾਤ ਦੇਖ ਲਓ, ਵੀ ਤੁਸੀਂ ਗਾਹਾਂ ਕਿਸੇ ਵਿਚੋਲਿਆਂ ਦੇ ਮਗਰ ਲੱਗ ਕੇ ਨਾ ਇਹੋ ਜਿਹੇ ਕੰਮ 'ਚ ਆਇਓ। ਇਦੋਂ ਤਾਂ ਮਰੀਆਂ ਚੰਗੀਆਂ ਤੇ ਆਪਦੇ ਭੈਣ ਭਾਈ ਦੇ ਗਲ ਲੱਗ ਕੇ ਆਪਦਾ ਗੋਹਾ ਕੂੜਾ ਸੱਟ ਕੇ ਰੋਟੀ ਪਾਣੀ ਖਾ ਲਓ। ਇੱਥੇ ਕੁਛ ਨਹੀਂ ਇਹ ਵਿਆਹ ਮੰਗਣਾ।
ਠੇਕੇ ਦੀ ਪੈਲੀ 'ਚ ਤੁਹਾਨੂੰ ਕੁਝ ਨਹੀਂ ਮਿਲਦਾ?
ਮੈਨੂੰ ਕੁਛ ਨਹੀਂ ਮਿਲਦਾ ਵੀਰ ਜੀ। ਘਰੋਂ ਨਿਕਲ ਜਾਂਦੇ ਆ, ਦੇਣੇ ਲੈਣੇ ਵਾਲੇ ਮੇਰੇ ਕੋਲੇ ਆਉਂਦੇ ਨੇ।
ਸਾਰਾ ਠੇਕਾ ਫਿਰ ਉਹੀ ਲੈ ਜਾਂਦਾ?
ਹਾਂਜੀ, ਠੇਕਾ ਬਸ ਉਹ ਨਸ਼ੇ 'ਚ ਖਾ ਲੈਂਦਾ, ਬਸ ਜਨਾਨੀਆਂ ਨੂੰ ਬਾਹਰ ਜਿਹੜੀਆਂ ਔਰਤਾਂ ਨਾਲ ਫਿਰਦਾ ਉਹਨਾਂ ਨੂੰ ਦੇ ਦਿੰਦਾ। ਤੇ ਬਸ ਜਾਣੀ ਕਿ ਵੀ ਮੇਰੇ ਕੋਲੇ ਤਾਂ ਉਹ ਆਉਂਦੇ ਨੇ ਜਿਨ੍ਹਾਂ ਨੇ ਲੈਣਾ ਦੇਣਾ।
ਜੀ।
ਉਹਨਾਂ ਨੂੰ ਵੀ ਵੀਰ ਜੀ ਮੈਂ ਕਿੱਥੋਂ ਦਊਂਗੀ? ਮੈਨੂੰ ਐ ਦੱਸੋ, ਕੰਮ ਮੇਰੇ ਕੋਲੇ ਨਹੀਂ ਕੋਈ, ਮੇਰੇ ਕੋਲੇ ਰੁਜ਼ਗਾਰ ਨਹੀਂ ਵੀ ਉਹਨਾਂ ਨੂੰ ਮੈਂ ਉਹ ਦੇ ਦੂੰਗੀ। ਦੁੱਧ ਵੀ ਅਜੇ ਮੈਂ ਪਵਾ ਲਿਆ, ਪਵਾ ਲਿਆ, ਦੁੱਧ ਵਾਲਾ ਵੀ ਪੈਸੇ ਮੰਗਦਾ, ਮੈਂ ਜਾਵਾਂ ਕਿੱਥੇ?